ਜਿੱਥੇ ਗੱਡੀ 'ਚ ਬਿਠਾਏ ਨਾ, ਉੱਥੇ ਲੋਕ ਕਹਿੰਦੇ ਨੇ ਚਪੇੜਾਂ ਮਾਰ।
ਕਿਹੜਾ ਲੋਕ ਕਹਿੰਦੇ, ਦੱਸੋ ਲਿਆ।
ਜਿਹੜੇ ਉੱਥੇ ਹੈਗੇ ਹੁਣ ਮੈਨੂੰ।
ਜੇ ਉਹ ਬੰਦੇ ਸਾਢੇ ਪੰਜ ਸਾਲ ਹੋ ਗਏ ਉਹਦੇ ਬੰਦੇ ਨੂੰ ਗੁੰਮ ਹੋਏ। ਆ ਪਿਆਰੇ ਦੋਸਤੋ, ਅੱਜ ਵੀਡੀਓ ਲਾਈਵ ਹੋਣ ਦਾ ਮਤਲਬ ਕੁਝ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਸੀ ਆਪਾਂ ਈਸੇ ਨਗਰ, ਈਸਾ ਨਗਰ ਪਿੰਡ ਦੀ ਉਹ ਪੋਸਟ ਆ ਔਰ ਵੀਡੀਓ ਪਾਉਣ ਦਾ ਫਾਇਦਾ ਇਹ ਹੋਇਆ ਸੀ ਕਿ ਸਾਢੇ ਪੰਜ ਸਾਲ ਉਹ ਬੱਚੇ ਦਾ ਪਰਿਵਾਰ ਜਿਹੜਾ, ਸਾਢੇ ਪੰਜ ਸਾਲ ਬਾਅਦ ਉਹ ਬੱਚੇ ਦਾ ਪਰਿਵਾਰ ਜਿਹੜਾ ਮਿਲ ਗਿਆ। ਹਾਲਾਂਕਿ ਉਹਦੀ ਬਾਂਹ ਦੇ ਉੱਪਰ ਪ੍ਰੋਪਰ ਐਡਰੈਸ ਲਿਖਿਆ ਹੋਇਆ ਹੈ। ਪਰਿਵਾਰ ਦੀ, ਇਹ ਪਰਿਵਾਰ ਜਿਨ੍ਹਾਂ ਦੇ ਕੋਲ ਉਹ ਆਇਆ ਸੀ, ਉਸ ਦਿਨ ਤਾਂ ਆਪਾਂ ਨੂੰ ਮੌਕਾ ਨਹੀਂ ਮਿਲਿਆ ਕਿਸੇ ਨੂੰ ਦਿਖਾਉਣ ਦਾ, ਕਿਸੇ ਨਾਲ ਲਾਈਵ ਕਰਨ ਦਾ ਕੋਈ ਟਾਈਮ ਨਹੀਂ ਮਿਲਿਆ। ਬਟ ਅੱਜ ਇਹਨਾਂ ਦਾ ਇਹ ਆ ਕਿ ਉਹ ਬੰਦਾ ਜਿਹੜਾ ਵਾ ਸਾਡਾ ਹੀ, ਮਤਲਬ ਅਸੀਂ ਕਹਿੰਦੇ ਅਸੀਂ ਧੱਕੇ ਨਾਲ, ਇੱਕ ਮਿੰਟ ਭਾਜੀ ਸੁਣ ਲਓ, ਕਹਿੰਦੇ ਕਿ ਧੱਕੇ ਨਾਲ ਅਸੀਂ ਜਿਹੜਾ ਉਹਨੂੰ ਲੈ ਕੇ ਆਏ।
ਸਾਡਾ ਨਹੀਂ ਗਾ।
ਹੁਣ ਸਾਢੇ ਪੰਜ ਸਾਲ ਬਾਅਦ ਉਹ ਬੰਦਾ ਜਿਹੜਾ ਸਾਢੇ ਪੰਜ ਸਾਲ ਬਾਅਦ, ਮਤਲਬ ਲਗਭਗ ਸਾਢੇ ਪੰਜ ਸਾਲ ਮਜ਼ਦੂਰੀ ਇਹਨਾਂ ਨੇ ਕਰਵਾਈ ਉਹਦੇ ਕੋਲ, ਔਰ ਜਿੰਨਾ ਸਾਢੇ ਪੰਜ ਸਾਲ ਦੀ ਜਿਹੜੀ ਮਜ਼ਦੂਰੀ ਆ, ਫਿਲਹਾਲ ਤਾਂ ਆਪਾਂ ਕੋਈ ਕਾਰਵਾਈ ਚਾਹੁੰਦੇ ਨਹੀਂ, ਨਾ ਆਪਾਂ ਪੁਲਿਸ ਨੂੰ ਕਿਹਾ ਕੋਈ ਕਾਰਵਾਈ ਕਰਨ ਵੱਲੋਂ ਤੇ ਨਾ ਹੀ ਆਪਾਂ ਕਰਾਉਣੀ। ਹੁਣ ਜੋ ਸਾਢੇ ਪੰਜ ਸਾਲ ਦਾ ਹਿਸਾਬ ਬਣੂਗਾ, ਉਹ ਆਪਾਂ ਬਿਲਕੁਲ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਇਸ ਸੰਬੰਧੀ ਆਪਾਂ ਆਸ਼ਵਾਸਨ ਵੀ ਦਵਾਉਂਦੇ ਹਾਂ ਔਰ ਕੱਲ ਮਾਰਨਿੰਗ ਦਸ ਵਜੇ ਤੱਕ ਦਸ ਵਜੇ ਤੱਕ ਭਾਜੀ ਪਰਿਵਾਰ ਮਿਲ ਰਿਹਾ।
ਭਾਜੀ, ਮੇਰੀ ਗੱਲ ਸੁਣੋ, ਮੇਰੀ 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 ਗੱਲ ਬੇਨਤੀ ਇਹ ਆ ਭਾਜੀ, ਮੈਂ ਲੋਕਾਂ ਦੀ ਲੋਕਾਂ ਦੀ ਗੱਲ ਦੱਸਾਂ, ਮੈਂ ਮੈਂ ਸਾਹਮਣੇ
ਤੁਸੀਂ ਕਿਹੜੇ ਹਿਸਾਬ ਨਾਲ ਕਹਿ ਸਕਦੇ ਭਾਜੀ ਅਸੀਂ ਬੰਦੇ ਨਾਲ ਧੱਕਾ ਕੀਤਾ? ਤੁਸੀਂ ਦੱਸੋ, ਤੁਸੀਂ
ਚਲੋ ਵੀਰ ਜੀ,
ਨਹੀਂ ਜਦੋਂ ਕੋਈ ਗੱਲ
ਕਿਹੜੇ ਹਿਸਾਬ ਨਾਲ ਭਾਜੀ ਧੱਕਾ ਕਹਿ ਸਕਦੇ?
ਤੁਸੀਂ ਇਹ ਮੇਰੀ ਗੱਲ ਸੁਣੋ।
ਅਸੀਂ ਅਸੀਂ ਉਹ ਬੰਦੇ ਨੂੰ ਹੱਥ ਲਾਇਆ, ਫਿਰ ਅਸੀਂ ਭੈਣ ਦਾ ਮੂੰਹ ਦਿਖਾਇਆ
ਚਲੋ ਠੀਕ ਹੈ, ਮੇਰੀ ਗੱਲ ਸੁਣੋ, ਤੁਸੀਂ ਤੁਸੀਂ
ਚੱਲ ਗੱਲ।
ਹੈ, ਅਸੀਂ ਉਹ ਕੋਈ ਚੀਜ਼ ਹੀ ਨਹੀਂ ਦਿਖਾਈ।
ਮੇਰੀ ਗੱਲ ਸੁਣੋ।
ਅਸੀਂ ਤੁਹਾਡਾ ਇੱਥੇ ਆਏ, ਵੇਖੋ ਸੁਣੋ, ਅਸੀਂ ਤੁਹਾਡਾ ਇੱਥੇ ਕਿਹੜੇ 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 ਦਰਵਾਜ਼ੇ ਕੀਤੇ,
ਅਸੀਂ ਅਸੀਂ ਤੁਹਾਡੇ ਨਾਲ ਕੋਈ, ਮੇਰੀ ਗੱਲ ਸੁਣੋ, ਤੁਸੀਂ ਆਉਂਦੇ ਦਰਵਾਜ਼ੇ ਬੰਦ ਕਰਤੇ, ਕਾਹਦੇ ਲਈ ਕੀਤੇ ਇਹ ਦੱਸੋ ਮੈਨੂੰ। ਆਹ ਜਿਹੜਾ ਦਰਵਾਜ਼ਾ ਹੁਣ ਮੁੰਡੇ ਨੇ ਬੰਦ ਕੀਤਾ, ਇਹ ਕਾਹਦੇ ਵਾਸਤੇ ਕੀਤਾ?
ਕਾਹਦੇ ਵਾਸਤੇ ਕੀਤਾ, ਤੁਸੀਂ ਦੱਸ ਦਿਓ।
ਆ ਜਦੋਂ ਅਸੀਂ ਸੁਸਾਇਟੀ ਦੇ ਨਹੀਂ, ਇਹ ਕੋਈ ਮਤਲਬ ਥੋੜਾ ਹੀ ਅਸੀਂ ਬਾਹਰ ਤੇ ਕੁੰਡਾ ਲਾ ਕੇ ਅੰਦਰ ਆ ਗਿਆ, ਕੋਈ ਦੱਸਣ ਆਇਆ ਸੀ ਮੁੰਡਾ ਇਹ ਅੰਦਰ?
ਮੈਨੂੰ ਨਹੀਂ ਦੱਸਣਾ ਕਿਸੇ ਨੇ ਤਿਆਰੀ ਕਰਨੀ ਹੁੰਦੀ, ਕੋਈ ਚੀਜ਼ ਵੇਖਣੀ ਹੁੰਦੀ ਹੈ, ਕਿਸੇ ਨੇ ਕੋਈ ਲੈਟਰਿੰਗ ਕਰਨੀ, ਕਿਸੇ ਬਾਥਰੂਮ ਕਰਨੀ, ਤੁਹਾਨੂੰ ਗੰਦ ਦਿਖਾਉਣਾ।
ਤਿਆਰੀ ਕਾਹਦੀ ਕਰਨੀ ਤੁਸੀਂ ਜੀ? ਤੁਸੀਂ ਵੀਰ ਜੀ, ਨਾ ਨਾ ਗੰਦ ਕਿਉਂ? ਜਦੋਂ ਤੁਸੀਂ ਇਹ ਕੰਮ ਦੇ ਤੁਸੀਂ ਮੋਹਤਬਰ ਬੰਦੇ ਬਣੇ ਜੇ ਤੇ ਤੁਹਾਨੂੰ ਗੰਦ ਦਿਖਾਉਣ ਲੱਗਿਆ ਕੀ ਹੁੰਦਾ?
ਹਾਂ,
ਅਸੀਂ ਅਸੀਂ ਭੱਜਣ ਦੇ ਕਿਸੇ ਨੂੰ?
ਆਓ ਦਿਖਾਓ, ਆਓ ਵੇਖੋ ਭਾਜੀ, ਦੋ ਕਿੰਨਾ ਟਾਈਮ ਬਾਹਰ ਰਹੇ ਤੁਸੀਂ?
ਹਾਂਜੀ, ਅਸੀਂ ਦੋ ਚਾਰ ਮਿੰਟ ਤੁਸੀਂ ਲਾਤੇ ਬਾਹਰ ਸਾਡੇ ਲਈ।
ਦੋ ਚਾਰ ਮਿੰਟ ਜੇ ਤੁਸੀਂ ਦਿਖਾਓ ਭਾਜੀ, ਸਾਰਾ ਸਾਰਾ ਦਿਖਾਓ।
ਤੁਸੀਂ ਬੰਦਾ, ਤੁਸੀਂ ਸਾਡਾ ਬੰਦਾ ਨਹੀਂ ਦਿਖਾਇਆ, ਅਸੀਂ ਉਹਦਾ ਹਾਲ ਚਾਲ ਪੁੱਛਣ ਆਏ।
ਨਹੀਂ ਨਹੀਂ ਨਹੀਂ, ਮੈਂ ਕਿਹਾ ਤੁਹਾਨੂੰ ਦਿਖਾਉਣਾ ਸਭ ਕੁਝ।
ਆਹ ਆਹ ਡੱਬਾ ਲੈ ਕੇ ਆਏ ਉਹਦੇ ਵਾਸਤੇ, ਅਸੀਂ ਉਹਦਾ ਫਲ ਫਰੂਟ ਲੈ ਕੇ ਆਏ ਆ।
ਮੈਂ ਕਿਹਾ ਨਹੀਂ ਨਹੀਂ ਨਹੀਂ, ਡੱਬਾ ਨਹੀਂ, ਤੁਹਾਨੂੰ ਮੈਂ ਸਭ ਕੁਝ ਦਿਖਾਉਣਾ। ਆਓ ਜਰਾ ਦਿਖਾਉਣੀ ਤੁਹਾਨੂੰ, ਆ ਦਿਖਾਓ ਇੱਥੇ ਦੋ ਮਿੰਟ 'ਚ ਭਾਜੀ।
ਅਸੀਂ ਭਾਈ ਆਪਣੇ ਬੰਦੇ ਨੂੰ ਮਿਲਣ ਆਏ, ਤੁਸੀਂ ਬੰਦਾ ਨਹੀਂ ਵਿਖਾਉਣ ਦੇ।
ਆ ਬਿਲਕੁਲ ਤੁਸੀਂ ਤੁਸੀਂ ਵੇਖ ਸਕਦੇ ਹੋ ਦੋ ਮਿੰਟ ਦੇ ਵਿੱਚ ਇੱਥੋਂ ਜਿਹੜੀ ਕਿਹੜੀ ਚੀਜ਼ ਆ ਜਿਹੜੀ ਦੋ ਮਿੰਟ ਦੇ ਵਿੱਚ ਆਪਾਂ ਕਰ ਦਿੱਤੀ, ਦੋ ਮਿੰਟ ਦੇ ਵਿੱਚ ਆਪਾਂ ਚੇਂਜ ਕਰ ਦਿੱਤਾ।
ਅਸੀਂ ਤੁਹਾਨੂੰ ਆਖਿਆ ਵੀ ਸਾਡਾ ਬੰਦਾ ਤੇ ਦਿਖਾਓ ਕਿੱਥੇ ਆ,
ਤੁਹਾਡਾ ਬੰਦਾ ਤੇ ਭਾਜੀ ਹੈ ਹੀ ਨਹੀਂ, ਤੁਹਾਡਾ ਬੰਦਾ ਕਾਹਦਾ?
ਕਿੱਥੇ ਗਿਆ ਉਹ ਬੰਦਾ?
ਜਦੋਂ ਜਦੋਂ ਉਹਦਾ ਪਰਿਵਾਰ ਮਿਲ ਗਿਆ, ਫਿਰ ਤੁਹਾਡਾ ਬੰਦਾ ਕਿੱਦਾਂ ਹੋਇਆ?
ਚਲੋ ਨਹੀਂ, ਸਾਡਾ ਉਹਦਾ ਪਰਿਵਾਰ ਉਹਦਾ ਪਰਿਵਾਰ ਮਿਲ ਗਿਆ
ਜਾਂ ਕੋਈ ਆਇਡੈਂਟੀ ਦਿਖਾ ਦਿਓ।
ਉਹਦਾ ਪਰਿਵਾਰ ਦਿਖਾਓ ਤੁਸੀਂ।
ਸਾਨੂੰ, ਉਹਦਾ ਸਾਡਾ ਉਹਦਾ ਪਰਿਵਾਰ ਸਾਨੂੰ ਮਿਲ।
ਜਾਂ ਲੈ ਗਿਆ ਓਏ ਬੰਦਾ ਲੈ ਗਿਆ।
ਉਰੇ ਆ,
ਤੁਹਾਡਾ ਬੰਦਾ ਕਿਹੜੇ ਹਿਸਾਬ
ਬੰਦਾ ਲੈ ਕੇ
ਜਾ ਸਮਾਨ ਲੈ ਕੇ
ਹੋਇਆ?
ਨਹੀਂ, ਸਾਡਾ ਨਹੀਂ, ਉਹਨਾਂ ਦੇ ਘਰ ਵਾਲਿਆਂ ਦਾ ਸਹੀ ਘਰ ਦਾ
ਉਹ ਸਾਡਾ ਹੀ ਆ ਬੰਦਾ ਭਾਜੀ।
ਮੈਂ ਕਿਹਾ ਭਾਜੀ
ਕੌਣ। ਉਹ ਭਾਜੀ ਨੇ
ਹਾਂਜੀ ਹਾਂਜੀ
ਜੋ ਬਣਦਾ ਨਾ, ਮੈਂ ਲੀਗਲ ਐਕਸ਼ਨ ਲਵਾਂਗਾ ਤੁਹਾਡੇ ਖਿਲਾਫ, ਜੋ ਬਣਦਾ।
ਮੇਰੇ ਨਾਲ ਮੇਰੇ ਨਾਲ ਦੁਪਹਿਰੇ ਮੇਰੇ ਨਾਲ ਦੁਪਹਿਰ ਦੁਪਹਿਰ ਗੱਲ ਹੋਈ ਆ ਭਾਜੀ, ਉਹ ਆਂਦੇ ਤੁਸੀਂ ਆਣ ਕੇ ਮਿਲ ਸਕਦੇ ਜੇ।
ਹਾਂ ਭਾਜੀ, ਅਸੀਂ ਮਿਲਣ ਵਾਸਤੇ ਸੱਦਿਆ ਤੁਹਾਨੂੰ, ਸਾਨੂੰ ਤੇ ਆਦਰ ਸਾਹਿਬ ਨਾ ਪਾਇਆ ਤੇ ਤੁਸੀਂ ਡਰਾਵਾ ਮਾਰਦੇ ਸਾਨੂੰ।
ਹਾਂਜੀ, ਉਹ ਹੀ ਅਸੀਂ ਉਹ ਅਸੀਂ ਕਹਿਣ ਦੇ, ਤੁਸੀਂ ਵੀਰ ਜੀ ਲਾਈਵ ਚਾਲੂ
ਮੈਂ ਡਰਾਵਾ ਕਾਹਦਾ ਨਹੀਂ ਮਾਰਿਆ, ਮੇਰੀ ਗੱਲ
ਤੁਸੀਂ ਆਖਿਆ ਭਾਜੀ, ਤੁਸੀਂ ਆਖਿਆ ਸਾਡੇ ਬੰਦੇ ਦੀ ਚਪੇੜਾਂ ਮਾਰੀਆਂ, ਤੁਸੀਂ ਚਪੇੜਾਂ ਮਾਰੀਆਂ ਬੰਦੇ ਨੂੰ, ਸੌ ਖਾ ਕੇ ਦੱਸੋ ਕੋਈ
ਕੀਤਾ ਵਾ। ਵੀਰ ਜੀ ਨਹੀਂ, ਉਹ ਸਾਨੂੰ ਜਿੱਦਾਂ ਤੁਸੀਂ,
ਜੇ
ਬੰਦਾ ਚਪੇੜਾਂ ਮਾਰੀਆਂ ਤੇ
ਮੇਰੀ ਗੱਲ ਸੁਣੋ, ਜਿੱਦਾਂ ਲਾਈਵ 'ਚ ਤੁਹਾਨੂੰ ਕਿਸੇ ਨੇ ਕਿਹਾ ਨਾ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਇੱਥੇ ਚੀਕਾਂ ਮਾਰਨ ਡਿਆ ਬੰਦਾ, ਮੇਰੀ ਗੱਲ,
ਤੁਸੀਂ ਤੁਸੀਂ
ਚੀਕਾਂ ਸਾਡੇ ਸਾਹਮਣੇ ਮਾਰ ਦੋ। ਅਸੀਂ ਤਾਂ ਬੀਬੀ ਨੂੰ ਲੈਣ ਗਏ, ਆਓ
ਹਾਂਜੀ ਮੇਰੀ ਗੱਲ ਸੁਣੋ, ਉਦਾਂ ਹੀ ਅਸੀਂ,
ਆ ਆ ਬੀਬੀ।
ਆਹ ਭੈਣ, ਅਸੀਂ ਇਹਨੂੰ ਲੈਣ ਗਏ, ਸਾਡੇ ਸਾਹਮਣੇ ਉਹ ਟਰੈਕਟਰ ਦੇ ਉੱਤੇ ਖਲੋਤਾ ਚੀਕਾਂ ਮਾਰਦਾ, ਟਰੈਕਟਰ ਨੂੰ ਗਾਲਾਂ ਕੱਢਦਾ।
ਹਾਂਜੀ ਹਾਂਜੀ
ਤੁਹਾਨੂੰ ਤਾਂ ਰੋਟੀਆਂ ਨਹੀਂ ਦੇ ਕੇ ਆਉਂਦਾ, ਰੋਟੀ ਦੇ ਕੇ ਚਾਹ ਦੇ ਕੇ ਆਉਂਦਾ ਨਹੀਂ ਗਾ।
ਆ ਬੀਬੀ ਆ, ਇਹਦਾ ਹਾਲਾਤ ਆ ਲੇਬਰ ਆ।
ਕੋਈ ਚਾਹ ਤੇ ਰੋਟੀ
ਆਹ ਭੈਣ ਨੂੰ ਅਸੀਂ ਲੈਣ ਵਾਸਤੇ ਆਹ ਭੈਣ ਨੂੰ ਅਸੀਂ ਲੈਣ ਵਾਸਤੇ ਉੱਥੇ ਗਏ ਤੇ ਸਾਹਮਣੇ ਘਰ ਦੇ ਵਿੱਚ,
ਤੈਨੂੰ ਚਾਹ ਰੋਟੀ ਪਹੁੰਚਾਉਂਦਾ ਨਹੀਂ ਰਿਹਾ ਉਹ?
ਨਹੀਂ, ਸ਼ਾਇਦ ਗੱਲ ਕਰੋ ਹੌਲੀ।
ਹਾਂ, ਸਾਹਮਣੇ ਘਰ ਦੇ ਵਿੱਚ ਇੱਕ ਟਰੈਕਟਰ ਦੇ ਕੋਲ ਖੜਾ ਬੰਦਾ ਉੱਚੀ ਉੱਚੀ ਚੀਕਾਂ ਮਾਰਦਾ ਹੈ। ਉਹਨੂੰ ਵੇਖ ਕੇ ਉਹਨੂੰ ਵੇਖ ਕੇ ਅਸੀਂ ਇਹ ਗੱਲ ਕਹਿੰਦੇ ਆ ਕਿ ਇਹ ਮੁੰਡੇ ਨੂੰ ਕੀ ਪ੍ਰੋਬਲਮ ਆ, ਹਨਾ, ਇਹ ਮੁੰਡੇ ਨੂੰ ਕੀ ਪ੍ਰੋਬਲਮ ਆ, ਤੇ ਅਸੀਂ ਉਹ ਪ੍ਰੋਬਲਮ ਪੁੱਛਣ ਵਾਸਤੇ ਗਏ।
ਚਲੋ ਉਹ ਤੇ ਵੀਰ ਜੀ ਆਪਣਾ, ਮੇਰੀ ਗੱਲ ਸੁਣੋ, ਉਹ ਉਹਦੇ ਉਹ ਬੰਦਾ ਦਿਖਾਓ ਉਧਰ ਜਿਹੜਾ ਪਿੱਛੇ ਆ, ਉਹ
ਭਾਜੀ, ਅਸੀਂ ਦਿਖਾ ਦਿੰਦੇ ਆ, ਸਾਡਾ ਬੰਦਾ
ਉਹਦੇ ਘਰ ਦੇ
ਦਿਖਾਓ ਬੰਦਾ।
ਨਾ,
ਹਾਂਜੀ,
ਉਹਦੇ ਘਰਦਿਆਂ ਨੂੰ ਮਿਲਾਓ ਤੁਸੀਂ, ਕੋਈ ਗੱਲ ਨਹੀਂ, ਕੋਈ
ਸਾਡਾ ਬੰਦਾ,
ਉਹ ਖੰਨੇ ਇੱਧਰ ਆ।
ਗੱਲ ਨਹੀਂ।
ਅਸੀਂ ਦਿਖਾ ਦਿੰਦੇ ਆ ਤੁਹਾਨੂੰ। ਤੁਹਾਨੂੰ ਕਾਹਦਾ ਫਿਕਰ ਆ?
ਨਹੀਂ ਨਹੀਂ, ਦਿਖਾਓ, ਆਓ ਵੇਖੋ ਉੱਥੇ ਖੜ ਕੇ ਵੇਖਣ ਡਿਆ।
ਨਹੀਂ, ਦਿਖਾ ਦਿੰਦੇ ਅਸੀਂ ਅਸੀਂ ਦਿਖਾ ਦਿੰਦੇ ਦਿਖਾ ਦਿੰਦੇ ਅਸੀਂ।
ਇਹੋ ਤੇ ਫਿਰ ਵੀਰ ਜੀ ਗੱਲ ਆ ਨਾ, ਜੇ ਅਸੀਂ ਉਹ ਤੇ ਜ਼ੋਰਦਸਤੀ ਉਹ ਸਾਡੇ ਨਾਲ ਤੁਰੇਗਾ ਨਾ।
ਮੈਂ ਕਿਹਾ ਤੁਰੇਗਾ ਵੀ ਨਾ ਤਾਂ ਵੀ ਨਹੀਂ ਭੇਜਣਾ, ਕਿਉਂਕਿ ਉਹਦਾ ਪਰਿਵਾਰ
ਚੱਲ ਨਾ ਭੇਜੋ, ਨਾ
ਅਸੀਂ
ਹੈਗਾ ਜੇ,
ਨਾ ਭੇਜੋ,
ਵੀਰ ਜੀ ਮਿਲਣ ਲਈ ਆਏ, ਅਸੀਂ
ਅਸੀਂ ਪਰਿਵਾਰ ਹੈਗਾ ਜੇ।
ਨਾ ਭੇਜੋ।
ਮਿਲਣ ਲਈ ਆਏ ਉਹਨੂੰ, ਅਸੀਂ ਕੋਈ
ਹਾਂ ਹਾਂ, ਤੇ ਫਿਰ
ਆਈ
ਲੈਣ ਨਹੀਂ ਆਏ ਉਹਨੂੰ।
ਇਹ ਗੱਲਾਂ ਕਿੱਦਾਂ ਤੁਸੀਂ ਕਹਿੰਦੇ ਧੱਕਾ ਮਾਰਿਆ
ਹਾਂਜੀ, ਨਹੀਂ ਨਹੀਂ,
ਮੈਂ ਤੁਹਾਡੇ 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 ਨਾਲ ਗੱਲ ਹੋਈ ਦੁਪਹਿਰ ਦੁਪਹਿਰ ਦੁਪਹਿਰ
ਹੈ? ਤੁਹਾਨੂੰ ਨਹੀਂ ਵੱਡੀਆਂ ਕੁਰਸੀਆਂ ਨਹੀਂ ਪਾਇਆ ਆਦਰ ਸਾਹਿਬ ਵੀ ਮੇਰੇ ਭਰਾ ਬਹੁ ਇੱਥੇ ਹੈ।
ਇਧਰ ਆ, ਗੱਲ ਸੁਣ, ਡਰ
ਉਹਦੇ ਆ, ਉਹਦੇ ਆ ਪੁੱਤ,
ਕਾਹਦੀਆਂ ਚਪੇੜਾਂ ਮਾਰੀਆਂ ਨੂੰ?
ਇਧਰ ਆ।
ਦੱਸੋ ਕੀ ਚਪੇੜਾਂ ਮਾਰੀਆਂ ਤੈਨੂੰ? ਆਹ ਵਰਦੀ ਪਾਈ ਇਹਨੂੰ, ਆਹ ਦਿਖਾ ਇਹਦੇ ਉਦਣ ਵਾਲੀ ਵੀਡੀਓ ਵੀ ਤੈਨੂੰ ਦਿਖਾ। ਆ- ਆ ਦੂਜਾ ਫੋਨ ਕਰਾ ਜਿਹੜੇ ਤੁਸੀਂ ਕੱਪੜੇ ਪਵਾਏ ਸੀ।
ਇਹਦੀ ਜੁੱਤੀ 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 ਤੁਸੀਂ ਘਰੇ ਆ ਕੇ ਜੁੱਤੀ ਨਹੀਂ
ਆ ਇੱਕ ਮਿੰਟ ਭਾਈ, ਹੱਥ ਕਰ ਓਏ, ਆ ਅੱਜ ਵਾਲੇ ਹੱਥ ਜੇ ਦਿਖਾਓ, ਪੈਰ ਦਿਖਾ ਪੁੱਤ, ਪੈਰ ਦਿਖਾ। ਤੈਨੂੰ ਪੈਰ ਦਿਖਾਈਏ ਉਦਣ ਵਾਲੇ ਜਿਹੜੇ ਉਦਣ ਗੋਹੇ ਨਾਲ ਲਿਬੜੇ ਸੀ, ਤੇ ਕੀ ਉਹ ਪੈਰ ਆ? ਲਾ ਪੁੱਤ ਬੂਟ। ਆ ਭਾਈ ਸਾਹਿਬ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਉਹਦਾ ਹੇਜ਼ ਆਂਡਿਆ, ਕਹਿੰਦੇ ਵੀ ਸਾਡੇ ਕੋਲ ਬੜਾ ਵਧੀਆ ਸੀ।
ਭਾਜੀ, ਮੂੰਹ ਤਾਂ ਕਰ।
ਇਹ ਨਹੀਂ, ਅਸੀਂ ਆਏ ਤੇ ਘਰਦਿਆਂ
ਆ ਦੱਸ
ਇੱਧਰ ਆ ਬਾਊ, ਇੱਧਰ ਆ, ਇੱਧਰ ਨੂੰ ਮੂੰਹ ਕਰ
ਨੂੰ ਮਿਲਣ ਨਾਲ।
ਤਾਂ ਕਰ ਪੁੱਤ।
ਅਸੀਂ ਕਹਿੰਦੇ ਉਹਦੇ ਘਰ ਦੇ ਮਿਲਣ ਸਾਨੂੰ, ਠੀਕ
ਖੰਨੇ, ਇੱਧਰ ਮੂੰਹ ਕਰ।
ਹਾਂ,
ਵਧੀਆ ਫਿਰ।
ਮੇਰੀ ਗੱਲ ਸੁਣ,
ਬਿਲਕੁਲ ਮਿਲਾਵਾਂਗੇ।
ਹਾਂ,
ਤੇਰੇ ਨਾਲ ਕੋਈ ਮਾੜੀ ਚੰਗੀ ਹੋਈ ਹੈ?
ਦੱਸ
ਉਹ ਖੰਨਾ ਬਾਬੂ, ਕੀ ਹਾਲ ਹੈ?
ਤੂੰ ਮੂੰਹ ਕਿਉਂ ਨਹੀਂ ਕਰਨ ਡਿਆ? ਕੀ ਇਹਨੇ ਕੁੱਟਿਆ?
सब बढ़िया है, राम राम।
ਵਧੀਆ ਨਾ?
ਬੜੀਆ ਹੈ ਨਾ,
ਹਾਂ,
घर पहुंचा दियो बहरा।
ਦੱਸ
ਘਰ
ਘਰ ਪਹੁੰਚ ਗਿਆ ਬਸ।
ਹੁਣ ਹੁਣ
ਪਹੁੰਚਾਏਂਗੇ। ਹਾਂ
ਇਹਨੂੰ ਪੁੱਛ।
ਭਾਜੀ ਕੀ ਕਹਿੰਦਾ
मैं तो वो ले तो बंदा।
ਭਾਜੀ, ਅਸੀਂ ਉਹਨੂੰ ਕੀ ਮਾਰਨ ਦੇ ਜਾਂ ਕੁੱਟਣ ਦੇ?
ਉਹ ਫਿਰ? ਆਹ ਵੇਖੋ, ਆਹ ਵੇਖੋ, ਬਾਂਹ ਦੇ ਉੱਪਰ ਪ੍ਰੋਪਰਲੀ ਪੂਰਾ ਐਡਰੈਸ ਲਿਖਿਆ ਉਹਦਾ ਬੰਦੇ
ਹਾਂ
ਆ ਦੂਜੀ
ਦਾ
ਬੱਲੀ, ਮੇਰੀ ਗੱਲ ਸੁਣ ਵੀਰ।
ਬਾਂਹ ਤੇ।
ਬਾਂਹ ਦੇ ਉੱਪਰ। ਤੁਸੀਂ ਇੱਕ ਵਾਰੀ ਕੋਸ਼ਿਸ਼ ਕੀਤੀ ਪਰਿਵਾਰ ਤੱਕ ਪਹੁੰਚਾਉਣ ਦੀ?
ਹਾਂ, ਮੈਂ ਮੇਰੀ ਗੱਲ ਸੁਣ, ਆਪਣੇ ਆਪਣੇ ਭਣੇਵੇਂ ਨੂੰ ਪੁੱਛ ਲਓ।
ਕਿਤੇ ਕੀ ਕੋਸ਼ਿਸ਼ ਕੀਤੀ? ਤੁਸੀਂ ਪੁਲਿਸ ਨੂੰ ਦੱਸਿਆ?
ਉਹਨੇ ਮੇਰਾ ਮੇਰਾ ਆਪਣੇ ਮੇਰਾ ਭਣੇਵਾ ਆਰਮੀ ਚ, ਉਹਨੂੰ ਮੈਂ ਪੁੱਛਿਆ, ਮੇਰੀ ਗੱਲ ਸੁਣ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਪੁੱਤ ਇਹਦਾ ਇਹਦਾ ਮੈਂ ਇਹਦਾ
ਤੁਸੀਂ ਲੋਕਲ ਪੁਲਿਸ ਨੂੰ ਦੱਸਿਆ ਹੋਊਗਾ? ਕੋਈ ਗੱਲ ਕਰਨ ਦਾ ਸਲੀਕਾ ਹੁੰਦਾ, ਕੋਈ ਤਰੀਕਾ ਹੁੰਦਾ ਭਾਜੀ। ਤੁਸੀਂ ਆਉਂਦੇ ਹੀ ਦਬਾਅ ਪਾਤਾ ਸਾਡੇ ਤੇ
ਠੀਕ ਹੈ,
ठीक है ही
ਦਬਾਅ ਨਹੀਂ ਪੁੱਤ, ਮੇਰੀ
ਮਾਰਦੇ
आराम।
ਗੱਲ ਮੇਰੀ ਗੱਲ
ਮੁਰਦੇ ਤੇ ਨਹੀਂ ਮਾਰਿਆ ਤੇ
ਹੈਂ।
ਸੁਣ ਪੁੱਤ, ਗੱਲ ਗਲਤ ਨਾ ਕਰਨਾ, ਦਬਾਅ ਕੋਈ ਨਹੀਂ ਕਰਨਾ
ਨਹੀਂ ਹੈ?
ਪੁੱਛੋ ਇਹਨੂੰ, ਪੁੱਛੋ ਕਿੰਨੇ
ਪਾਇਆ ਨਹੀਂ।
ਡਰਦੇ ਉਹ।
ਮਾਰਿਆ ਇਹਨੂੰ।
ਚਲੋ ਭਾਜੀ, ਤੁਹਾਡਾ ਜੇ ਫਰਜ਼ ਆਣਾ ਤੇ ਸਾਡਾ ਵੀ ਆ।
ਭਾਜੀ, ਸਾਡਾ ਬੜਾ ਫਰਜ਼ ਬਣਦਾ, ਪਰ ਗੱਲ ਕਰਨ ਦਾ ਤਰੀਕਾ ਹੁੰਦਾ, ਗੱਲ ਕਰਨ ਦਾ
ਅਸੀਂ ਵੀ ਬੰਦੇ ਦਾ ਪਤਾ ਕਰਨਾ ਏ, ਅਸੀਂ ਵੀ
ਗੱਲ
ਤਰੀਕਾ ਹੁੰਦਾ।
ਬੰਦਾ ਵੇਖਣਾ ਏ ਆਪਣਾ।
ਮਾੜੀ ਆ ਕਿ ਮਾੜੀ
ਮੇਰੀ ਗੱਲ ਸੁਣੋ, ਮੇਰੀ ਤਾਂ ਗੱਲ ਸੁਣਿਓ, ਅਸੀਂ ਅਸੀਂ ਵੀ ਬੰਦੇ ਦਾ ਵੇਖਣਾ ਏ ਵੀ ਠੀਕ ਆ, ਜੇ ਬੰਦੇ ਦੀ ਫਿਕਰ ਹੈਗੀ ਤੇ।
ਜਿਹੜੇ ਕੱਪੜੇ ਆਵੇ ਭਾਜੀ, ਜਿਹੜੇ ਕੱਪੜੇ ਮੈਂ ਪਾਏ ਨਾ, ਇਹੋ ਕੱਪੜੇ ਸੇਮ ਪਵਾਏ ਉਹਨੂੰ। ਹਾਂ, ਤੇ ਗੱਲ ਕਰਨ ਦਾ ਤਰੀਕਾ ਵੀ ਹੁੰਦਾ ਨਾ। ਆਹ ਕਿਹੜਾ ਤਰੀਕਾ ਤੁਹਾਡਾ ਹੈ?
ਅਸੀਂ ਤਰੀਕਾ ਕੀ ਕਿਹਾ ਤੁਹਾਨੂੰ? ਅਸੀਂ ਅਸੀਂ ਗੱਲ ਅਸੀਂ ਕੀ
ਇਹ ਕਿਹੜਾ ਤਰੀਕਾ ਤੁਹਾਡਾ?
ਅਸੀਂ ਲੋਕਾਂ ਦੀ ਗੱਲ ਕਰਨੇ।
ਕਿਹਾ ਤੁਸੀਂ?
ਤੁਸੀਂ ਕਿਉਂ ਆਉਂਦਾ ਬੂਹੇ ਬੰਦ ਕਰਦੇ, ਪਤਾ ਨਹੀਂ ਅੰਦਰ ਕੀ ਚੱਲਣ ਡਿਆ, ਕੀ ਚੱਲਣ ਡਿਆ।
ਮੈਂ ਵੀਰ ਜੀ ਇਹ ਇਹ ਤੇ ਗੱਲ ਗਲਤ ਸੀ ਨਾ, ਬੂਹੇ ਨਹੀਂ ਬੰਦ ਕਰਨੇ ਚਾਹੀਦੇ।
ਦੱਸੋ ਕੀ ਗਲਤ ਆ?
ਚਲੋ ਅਸੀਂ ਕੀ ਕਹਿ ਦੇਣਾ ਸੀ ਇਹਨੂੰ?
ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ।
ਅਸੀਂ ਇਹਨੂੰ ਧੱਕੇ ਨਾਲ ਲੈ ਚੱਲੇ ਹਾਂ, ਦੱਸੋ।
ਹਾਂ, ਦੋ ਮਿੰਟਾਂ ਦੀ ਗੱਲ ਆ, ਬੰਦਾ ਹੌਸਲੇ ਨਾਲ ਗੱਲ ਕਰਦਾ, ਧੱਕਾ ਕਰਦਾ।
ਆਹੋ ਠੀਕ ਹੈ ਖੰਨੇ,
ਪੁਲਿਸ ਨੇ ਚਪੇੜਾਂ ਮਾਰਦੀਆਂ, ਦੱਸੋ ਕੀ ਚਪੇੜਾਂ ਮਾਰੀਆਂ ਨੇ?
ਜਾਣਾ ਨਹੀਂ ਹੈ
ਆ ਲੈ ਕਰਨਾ,
ਕੋਈ ਸਾਰਾ ਸਰੀਰ ਦਾ ਮੈਡੀਕਲ ਕਰਵਾਇਆ ਇਹਦਾ?
ਆ ਲੈ ਹੈ
ਜਦੋਂ ਲੈ ਕੇ ਮੈਡੀਕਲ ਕਰਵਾ ਕੇ ਲੈ
ਦਰ ਦਰ
ਬਹੇਰਾ ਪਹੁੰਚ ਜਾਏਗਾ, ਪਹੁੰਚ ਜਾਏਗਾ
ਹਾਂ
ਗੱਲ ਤੇਰੇ ਕੋਈ
बहरा।
ਬਹੇਰਾ।
ਦੱਸ।
ਚੱਕ ਕੇ ਕੋਈ ਬਾਤ ਨਹੀਂ ਆ।
ਆ ਆ ਗੁਲਾਬ ਜਾਮੁਨ ਅਸੀਂ ਤਾਂ ਕਹੀ।
ਉਹਦੇ ਤਰਲੇ ਮਾਰਨੇ, ਮੈਨੂੰ ਭੇਜਾ ਭੇਜੋ। ਔਰ ਰੱਖੋ ਭਾਜੀ ਆਪਣੇ ਲੱਡੂ ਆਪਣੇ ਕੋਲ ਰੱਖੋ, ਸਾਨੂੰ ਨਹੀਂ ਚਾਹੀਦੇ।
ਨਹੀਂ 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 ਨਹੀਂ, ਅਸੀਂ ਤੁਹਾਨੂੰ ਨਹੀਂ ਦੇਣਾ, ਅਸੀਂ ਬੰਦੇ ਨੂੰ ਦੇਣਾ ਹੈ।
ਹਾਂ ਹਾਂ, ਨਹੀਂ ਇਹਨੂੰ ਵੀ ਨਹੀਂ ਚਾਹੀਦੇ।
ਉਹਨੂੰ
ਹੱਥ ਜੋੜੇ ਤੁਹਾਡੇ ਅੱਗੇ,
ਇਹ
ਚਾਹੀਦੇ ਆ, ਉਹਨੂੰ ਉਹਨੂੰ
ਹੱਦ ਹੋ ਗਈ ਆ।
ਵੀ ਸਾਡਾ ਹੀ ਆ ਬੰਦਾ ਭਾਜੀ, ਇਹ ਵੀ ਸਾਡਾ ਹੀ ਹੁਣ
ਇਹ ਤੇ ਸਾਡਾ ਵੀ ਆ, ਅਸੀਂ ਕਿਹੜੇ ਅਸੀਂ ਨਹੀਂ
ਹਾਂ,
ਤੁਹਾਡਾ।
ਬੰਦੇ
ਤੁਹਾਡਾ ਹੁੰਦਾ ਤੇ ਪਰਿਵਾਰ ਤੱਕ ਪਹੁੰਚਾਉਂਦੇ ਹੋ। ਕਮਾਲ ਦੀ ਗੱਲ ਆ ਤੁਹਾਡੀ।
ਮੇਰੀ ਮੇਰੀ ਗੱਲ ਸੁਣ ਲੈ ਵੀਰ,
ਕੀ ਯਾਰ। ਦੱਸ
ਅਸੀਂ ਭਰਾਵਾਂ ਨੂੰ ਸੱਦ ਕੇ ਤੁਹਾਨੂੰ ਅੰਦਰ ਬਹਾ ਕੇ ਚਾਹ ਪਿਉਣ ਵਾਸਤੇ ਬੁਲਾਉਣ ਡਿਆ। ਮੈਂ ਕਿਹਾ ਮੁੰਡੇ ਨੂੰ ਚਾਹ ਲਿਆ, ਤੇ ਬਾਅਦ ਤੁਸੀਂ ਤੁਹਾਡਾ ਖੂਨ ਦਾ ਤਰੀਕਾ ਕੋਈ?
ਮੈਂ ਕੋਈ ਗੱਲ ਉਧਰ ਕਿਉਂ ਹੈ? ਦੱਸ ਬੜੀ ਗੱਲ
ਦੱਸ ਯਾਰ, ਇਹ
ਕੀ ਆਖਿਆ ਤੁਸੀਂ? ਤੁਸੀਂ ਆਖਿਆ ਚਪੇੜਾਂ ਮਾਰੀਆਂ, ਸੌ ਲਾ ਕੇ ਦੱਸੋ ਤੁਸੀਂ ਸਾਡੇ ਮੁੰਡੇ ਤੇ
ਮੇਰਾ ਮੇਰਾ ਦੂਜਾ
ਤੂੰ ਤਾਂ ਅਸੀਂ ਅਸੀਂ ਸਾਹਮਣੇ ਹਾਂ, ਅਸੀਂ ਸਾਹਮਣੇ ਉੱਥੇ ਲੋਕੀ ਭੈਣ ਤੇ
ਚਪੇੜਾਂ ਮਾਰੀਆਂ? ਕਿਹੜਾ ਮੁੰਡਾ ਕਹਿੰਦਾ?
ਨਹੀਂ ਨਹੀਂ, ਤੁਹਾਨੂੰ ਕਿਹੜਾ ਬੰਦਾ ਆਂਦਾ ਚਾਰ ਵਜੇ ਗੋਹੇ ਸੁੱਟੇ ਦੀ ਵੀਡੀਓ ਦਿਖਾ ਦਿਓ, ਅਸੀਂ ਸਾਰੀ ਦੇਣਦਾਰ ਮੈਂ ਹੋਵਾਂਗਾ।
ਦੁਨੀਆ ਗੱਲਾਂ ਆ ਉਹ ਦੱਸ
ਕੌਣ?
ਮੈਂ ਤੁਸੀਂ ਪੰਜ ਸਾਲ, ਮੈਂ ਦਸ ਸਾਲ ਦੇ ਪੈਸੇ ਲਵਾਂਗਾ।
ਮੈਂ ਕਿਹਾ ਜੇ ਸਾਰੀ ਵੀਡੀਓ ਇਹ ਸੁਣ, ਜੇ
ਕੋਈ ਇੱਕ ਬੰਦਾ ਤੁਹਾਨੂੰ ਜਿਹੜਾ ਗਰੰਟੀ ਵਾਲਾ ਬੰਦਾ ਕਹਿ
ਇੱਕ ਬੰਦਾ
ਸਾਰੀ
ਦੇ ਤੁਹਾਨੂੰ।
ਕੋਈ ਦੱਸਦੇ ਵੀ ਚਾਰ ਵਜੇ ਮੈਂ ਸਹੁੰ ਖਾਣਾ, ਮੇਰੀ ਗੱਲ ਸੁਣ।
ਜੇ ਸਾਰੀ ਵੀਡੀਓ ਸੁਣ, ਇੱਕ ਮਿੰਟ ਬਾਬੇ, ਸਾਰੀ ਵੀਡੀਓ 'ਚ ਇੱਕ ਲਫ਼ਜ਼ ਇਹ ਸੁਣਿਆ ਹੋਵੇ ਕਿ ਚਾਰ ਵਜੇ ਗੋਹਾ ਸੁੱਟਦਾ ਬੰਦਾ, ਅਸੀਂ ਵੀਡੀਓ 'ਚ ਕਿਹਾ ਹੋਵੇ, ਤੂੰ ਵੀਡੀਓ ਦਿਖਾ।
ਉਹ ਨਹੀਂ, ਉਹਨੇ
ਜੇ ਅਸੀਂ ਵੀਡੀਓ 'ਚ ਕਿਹਾ ਤਾਂ
ਵੀਰ ਜੀ ਕਿਹਾ ਵੀਡੀਓ 'ਚ ਤੁਸੀਂ ਆਪਣਾ ਲਾਈਵ ਚੈੱਕ ਕਰੋ।
ਬੰਦਿਆਂ ਨੇ ਤੁਹਾਨੂੰ ਕਹਿਣਾ।
ਮੈਂ ਹੀ ਲਾਈਵ ਕੀਤਾ।
ਚਾਰ ਵਜੇ ਦੱਸੋ ਕਿਹੜਾ ਗੋਹਾ ਸੁੱਟਦਾ ਕੋਈ ਚੰਗਾ ਭਲਾ।
ਉਹ ਅਸੀਂ ਕਿਹੜਾ ਆਖਿਆ? ਅਸੀਂ ਤੇ ਆਖਿਆ ਹੀ ਨਹੀਂ।
ਆਓ ਵੇਖੋ
ਤੇ ਯਾਰ ਵੀਡੀਓ ਕਿੱਥੇ ਦਿਖਾਇਓ।
ਚੈੱਕ ਕਰ, ਕਰਵਾ ਲਾਈਵ, ਉਹ ਵੀ ਵਿੱਚੇ ਚਲਾ। ਅਸੀਂ ਤਾਂ ਗੱਲ ਹੀ ਨਹੀਂ ਕੀਤੀ ਕੋਈ।
ਵੇਖੋ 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 ਚਾਰ ਵਜੇ
ਚਾਰ ਵਜੇ ਤੁਹਾਡੇ ਬੰਦੇ ਕਹਿਣ ਦੇ ਵਿੱਚ ਤੁਸੀਂ ਕਹਿਣ ਦੇ ਹੋ ਸੱਚ।
ਮੈਂ ਤਾਂ ਬੋਲਿਆ ਹੀ ਨਹੀਂ, ਮੈਂ ਤਾਂ ਵੀਡੀਓ 'ਚ ਹੀ ਨਹੀਂ। ਜੇ ਮੈਨੂੰ ਵੀਡੀਓ 'ਚ ਦਿਖਾ ਦੇ, ਮੰਨ ਜੂ ਮੈਂ ਤੈਨੂੰ।
ਆਹ ਦਿਖਾਉਣ ਲੱਗੇ, ਕੋਈ ਗੱਲ ਨਹੀਂ, ਤੁਹਾਡੇ ਲਾਈਵ 'ਚ ਹੀ ਦਿਖਾਵਾਂਗੇ।
ਮੈਨੂੰ ਵੀਡੀਓ 'ਚ ਦਿਖਾ ਦੇ। ਹਾਂ, ਉਹ ਚਾਰ ਵਜੇ
ਚਾਰ ਵਜੇ ਕੌਣ ਉੱਠਦਾ ਨਹੀਂ ਜੇ ਕੋਈ ਚਾਰ ਵਜੇ ਅਸੀਂ ਗੋਹੇ
ਸਾਢੇ ਛੇ
ਭਾਜੀ
ਕਿੱਥੇ ਡਾਹ ਦਿੰਦੇ ਵੀਰ।
ਵਜੇ ਮੈਂ ਗੁਰਦੁਆਰੇ ਆਉਣਾ, ਸਾਢੇ ਛੇ ਵਜੇ ਮੈਂ ਗੁਰਦੁਆਰੇ ਆਉਣਾ, ਸਾਢੇ ਛੇ ਵਜੇ ਆਣ ਕੇ ਆਵਾਜ਼ ਮਾਰਨਾ, ਫੇਰ ਫੇਰ ਉਹ ਬੂਹਾ ਇਹ ਬੂਹਾ ਖੋਲਦਾ।
ਸਾਡੇ ਕੋਲ ਹੈ ਹੀ। ਹਾਂ ਭਾਜੀ, ਆਉਂਦੇ ਹੋਗੇ, ਪਰ ਚਾਰ ਵਜੇ ਕਿੰਨੇ? ਉਹ ਮੈਂ ਤਾਂ ਵੀਡੀਓ 'ਚ ਹੀ ਨਹੀਂ, ਮੈਂ ਤਾਂ ਕਿਤੇ ਵੀਡੀਓ 'ਚ ਹੀ ਨਹੀਂ।
ਇਹੋ
ਤੁਸੀਂ ਮੈਨੂੰ ਕਿੱਥੇ ਵੇਖ ਲਿਆ ਵੀਡੀਓ 'ਚ?
ਤੁਸੀਂ ਪੱਗ ਬੱਧੀ ਸੀ, ਪਰ ਤੁਸੀਂ ਕਹਿਣ ਦੇ ਨਾ ਚਾਰ ਵਜੇ ਗੋਹਾ ਨਹੀਂ ਸੁੱਟਦਾ, ਵੀਡੀਓ 'ਚ ਕਿਹਾ।
ਮੈਂ ਕੁਝ ਵੀ ਕੀਤਾ, ਮੈਨੂੰ ਮੈਂ ਕਿਹਾ
ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਆ
ਕੱਢ ਵੀਰ ਲਾਈਵ ਕੱਢ ਕੀ ਜਾ ਕੱਢ
ਮੈਂ ਕਿਹਾ
ਚਾਰ।
ਲਾਈਵ।
ਤੂੰ ਕਿਤੇ ਬੋਲਦਾ ਦਿਖਾ। ਮੈਂ ਇੱਕ ਲਫ਼ਜ਼ ਬੋਲਿਆ, ਉਹ ਭੈਣ ਪਾਈ ਨਾ। ਤੂੰ ਇੱਕ ਵਾਰੀ ਮੇਰੀ ਭੈਣ ਦੱਸ, ਤੇਰੇ ਨਾਲ ਕੋਈ ਕਲਾਮ ਕੀਤਾ ਸੀ? ਮੈਂ ਕੋਈ ਗੱਲ ਕੀਤੀ ਕਿਤੇ ਵੀਡੀਓ ਦੇ ਵਿੱਚ?
ਉਹ ਅਸੀਂ ਵੇਖਿਆ ਜੀ, ਤੁਸੀਂ ਚੁੱਪ ਕਰਕੇ ਚੱਲ ਗਏ ਜੇ, ਵੇਖਿਆ ਹਾਂਜੀ।
ਤੈਨੂੰ ਤੈਨੂੰ ਸ਼ੋਅ ਕੀਤਾ? ਤੈਨੂੰ ਮੈਂ ਵੀਡੀਓ 'ਚ ਦਿਖਾਇਆ ਕਿਤੇ? ਤੈਨੂੰ ਕੀ ਪੁੱਛਿਆ ਸੀ ਮੈਂ? ਹਾਂ, ਮੈਂ ਕਿਹਾ ਕੋਈ ਹੈਗਾ ਨੰਬਰ? ਬਸ ਜੋ ਨੰਬਰ ਲੈ ਕੇ ਨੰਬਰ ਲੈ ਕੇ ਆਪਾਂ ਤੁਰ ਪਏ। ਤੇ ਤੁਹਾਡੇ ਨਾਲ ਕੋਈ ਫਾਲਤੂ ਗੱਲ ਕੀਤੀ? ਤੈਨੂੰ ਕੋਈ ਮਾੜੀ ਚੰਗੀ ਤੇਰੇ ਸਾਹਮਣੇ ਉਹ ਬੰਦੇ ਨਾਲ ਧੱਕਾ ਕੀਤਾ ਹੋਵੇ ਕੋਈ? ਆਪਣੇ ਘਰ ਪੁੱਛ ਕੇ ਆਈ ਦਿੰਦਾ ਵੀਰੇ,
ਨਹੀਂ ਮੇਰੀ ਗੱਲ ਸੁਣ,
ਪੁੱਛ ਕੇ ਨਹੀਂ
ਘਰੋਂ ਤੱਕ ਪੁੱਛ
ਮੇਰੀ ਗੱਲ ਸੁਣ,
ਅਸੀਂ ਬੰਦੇ ਨੂੰ ਮਿਲ ਆਏ, ਤੁਸੀਂ ਦਰਵਾਜ਼ੇ ਬੰਦ ਕੀਤੇ, ਇਹੋ ਗੱਲ ਤੁਹਾਨੂੰ ਫੀਲ ਹੋਈ।
ਕੇ ਆਈ ਜਾਂਦਾ। ਅਸੀਂ ਜੋ ਮਰਜ਼ੀ ਕਰੀਏ, ਸਾਡਾ ਘਰ ਹੈ, ਅਸੀਂ ਜੋ ਮਰਜ਼ੀ ਕਰੀਏ।
ਐਦਾਂ ਤੁਸੀਂ ਕਰ ਲੋਕਾਂ ਦੇ ਘਰਾਂ 'ਚ ਵੀ ਜਾਂਦੇ ਯਾਰ, ਅਸੀਂ ਆਪਣਾ ਬੰਦਾ ਵੇਖਣ ਆਏ, ਅਸੀਂ ਕੋਈ ਗਲਤ ਗੱਲ ਤੇ ਨਹੀਂ ਕੀਤੀ।
ਤੇ ਫਿਰ ਆਹ ਕਿੱਥੋਂ ਕਹਿੰਦੇ ਵੀ ਸਾਡੇ ਬੰਦੇ ਨੂੰ ਕੁੱਟ ਕੇ ਲਾਏ ਤੁਸੀਂ?
ਕੁੱਟ ਕੇ ਜਿੱਦਾਂ ਤੁਹਾਨੂੰ ਕਿਸੇ ਨੇ ਕਿਹਾ ਚਾਰ ਵਜੇ ਗੋਹਾ ਸੁੱਟਦਾ, ਉਦਾਂ ਹੀ ਅਸੀਂ ਚਾਰ ਵਜੇ ਅਸੀਂ ਉਹ ਗੱਲ ਤੇ ਸਾਨੂੰ ਫੀਲ ਹੋਇਆ ਯਾਰ ਚਾਰ ਵਜੇ ਕਿੱਦਾਂ ਗੋਹਾ ਗੋਹਾ ਸੁੱਟਦਾ ਰਿਹਾ।
ਕੀ ਫੀਲ ਹੋਇਆ? ਮੈਂ ਕਿੱਦਾਂ ਕਹਿਤਾ?
ਮੈਂ ਸਹੁੰ ਖਾਣਾ ਵੀ ਸਾਢੇ ਛੇ ਵਜੇ ਤੋਂ ਪਹਿਲਾਂ ਨਹੀਂ ਉੱਠਦਾ।
ਤੁਸੀਂ ਸਾਬਤ ਕਰ ਦਿਓ, ਤੁਸੀਂ ਆਂਦੇ ਨੇ ਸਾਬਤ ਕਰ ਦੋ।
ਮੈਂ ਕਿਹਾ ਤੁਸੀਂ ਸਹੁੰ ਖਾਂਦੇ ਵੀ ਸਾਡੇ ਬੰਦੇ ਤੇ ਚਪੇੜਾਂ ਮਾਰੀਆਂ, ਇਹ ਗੱਲ ਕਹਿੰਦੇ ਹੋ ਤੁਸੀਂ?
ਮੈਂ ਮੈਂ ਲੋਕਾਂ ਦੀ ਪੁਲਿਸ ਨਾਲ ਹੀ ਗੱਲ ਕਰਦਾ।
ਇਹ ਕਿੱਦਾਂ ਆਖਿਆ ਅਸੀਂ ਟਰੈਕਟਰ ਲਾ ਕੇ ਵੇਖਿਆ ਸਾਡੇ ਬੰਦੇ ਤੇ ਚਪੇੜਾਂ ਮਾਰੀਆਂ? ਮੈਂ ਤੁਹਾਨੂੰ ਪੁੱਛਿਆ ਨਹੀਂ?
ਵੇਖਿਆ ਕਿ ਮੈਂ ਤੈਨੂੰ ਆਖਿਆ ਮੈਂ
ਮੈਂ ਤੁਹਾਨੂੰ ਆਦਰ ਸਾਹਿਬ ਭਾਇਆ, ਭਾਜੀ ਬਹੁ, ਭਾਜੀ ਬਹੁ। ਸਾਨੂੰ ਸਵੇਰ ਦਾ ਫੋਨ ਆਇਆ ਕਿ ਉਹਨਾਂ ਪਰਿਵਾਰ ਨੇ ਆਉਣਾ, ਆਉਂਦਾ। ਤੁਹਾਨੂੰ ਪੁੱਛਿਆ ਮੈਂ ਕਿ ਕਿੱਥੋਂ ਆਏ ਵੀਰ ਜੀ?
ਹਾਂਜੀ, ਅਸੀਂ ਵੀ ਫੋਨ ਲਾਉਣ ਡੇ, ਹੁਣ ਫੋਨ ਨਹੀਂ ਚੱਕਦੇ ਪਏ ਸੀ।
ਉਹਦੀ ਛੱਡ ਦੂੰ, ਅਸੀਂ ਆ ਗਏ ਹੋ ਨਾ, ਅਸੀਂ ਤਾਂ ਤੁਹਾਨੂੰ ਆਦਰ ਸਾਹਿਬ ਪਾਇਆ। ਫਿਰ ਉਹ ਬੰਦੇ ਨੂੰ ਪੁੱਛ ਵਾਰ-ਵਾਰ, ਇੱਕ ਵਾਰੀ ਹੋਰ ਲਾਈਵ ਕਰ, ਇੱਕ ਲੱਗ ਗਿਆ ਤੈਨੂੰ ਪੁੱਛ ਜਰਾ।
ਪੂਰਾ ਲੱਗ ਗਈ, ਪੂਰਾ ਲਾਈਵ।
ਹੱਥ ਦਿਖਾ ਪੁੱਤ, ਹੱਥ ਦਿਖਾ। ਆ ਆ ਆ ਉਦਣ ਵਾਲਾ ਤੁਹਾਡੇ ਘਰਾਂ ਦਾ ਗੋਹਾ ਆਇਆ ਜਿਹੜਾ ਜਿਹਦੇ ਨਾਲ ਇਹਦੇ ਹੱਥਾਂ ਦੇ ਰੰਗ ਬਦਲ ਗਏ। ਸਾਡੇ ਘਰ ਦਾ ਨਹੀਂ ਸੁੱਟਿਆ ਕੋਈ।
ਮੇਰੀ ਗੱਲ ਸੁਣ, ਇਹਨੂੰ ਪੁੱਛ ਲਓ, ਮੈਂ ਗੋਹਾ ਮੈਂ ਚੁਕਾਉਂਦਾ ਰਿਹਾ, ਉਹ ਉਹ ਸੁੱਟਦਾ ਰਿਹਾ।
ਉਹਦੇ ਮੁੰਡੇ ਸੁਣੋ, ਕਿੰਨਾ ਚਿਰ ਮਜ਼ਦੂਰੀ ਕੀਤੀ ਇਹਨੇ?
ਡੇਢ ਕੁ ਸਾਲ ਹੋ ਗਿਆ।
ਡੇਢ ਸਾਲ। ਕੀ ਰੁਪਈਆ ਦਿੱਤਾ ਆਪਾਂ ਇਹਨੂੰ ਕੋਈ?
ਨਹੀਂ, ਮੈਂ ਕਿਹਾ ਮੈਂ ਕੋਈ ਦੱਸ, ਮੈਂ ਇਹਨੂੰ ਰੋਜ਼ ਪੁੱਛ ਲਓ ਜਿਹੜੇ ਜੋ ਵੀ ਚੰਗਾ ਆਉਂਦਾ ਰਿਹਾ।
ਕਿੱਥੇ ਦਿੱਤੇ ਦੱਸੋ ਪੈਸੇ? ਕੀ ਦਿੰਦੇ ਆਪਾਂ?
ਹੁਣ ਕੱਲ ਪਰਸੋਂ ਦਾ ਫੇਰ ਆਖਣ ਡਿਆ ਮੁਰਗਾ ਬਣਾ ਕੇ ਦਿਓ।
ਕੀ ਦਿੰਦੇ ਆ?
ਮੈਂ ਮੈਂ ਕਿਹਾ ਖਾਂਦੇ ਪੀਂਦੇ ਨਹੀਂ।
ਮੈਂ ਕਿਹਾ ਭਾਜੀ ਅਸੀਂ ਵੀ ਬੰਦੇ ਰੱਖਦੇ, ਸਾਨੂੰ ਵੀ ਪਤਾ ਕਿੰਨੇ ਕੁ ਮੁਰਗੇ ਖਵਾਉਂਦੇ ਆ, ਆਪਾਂ ਕਿੰਨਾ ਕਿੰਨੇ ਖਾਣੇ ਹਾਂ।
ਮੈਂ ਮੇਰੀ ਗੱਲ ਸੁਣ, ਤਾਂ ਮੈਂ ਮੈਂ ਲਿਆ ਕੇ ਮੈਂ ਕਿਹਾ ਖਾਂਦੇ ਹੀ ਨਹੀਂ ਅਸੀਂ, ਖਾਂਦੇ ਹੀ ਨਹੀਂ ਵੀਰ, ਮੇਰੀ ਗੱਲ ਸੁਣ, ਖਾਂਦੇ ਨਹੀਂ ਪੀਂਦੇ।
ਤੁਹਾਨੂੰ ਅਸੀਂ ਪਿਆਰ ਨਾਲ ਪੇਸ਼ ਆਈਏ, ਤੁਸੀਂ ਹੱਦ ਹੀ ਕਰਤੀ ਯਾਰ। ਤੁਸੀਂ ਤਾਂ ਮਜ਼ਾ ਹੀ ਮਾਰ ਕੇ ਰੱਖਤਾ। ਮੈਂ ਭਾਜੀ ਭਾਜੀ ਕਰਨ ਡਿਆ ਤੇ ਭਾਜੀ ਹੁਣੀ ਸਮਾਨ ਹੀ ਚੜ ਗਏ।
ਤੇ ਅਸੀਂ ਭਾਜੀ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਕੋਈ ਮਾੜਾ ਚੰਗਾ ਬੋਲਿਆ?
ਹਾਂ,
ਅਸੀਂ ਕੋਈ ਮਾੜਾ ਚੰਗਾ ਬੋਲਿਆ?
ਗਲਤ ਗੱਲ ਹੀ ਕੀ ਕੀਤੀ ਆ ਗਏ।
ਤੁਸੀਂ ਤਾਂ ਲੜਾਈ ਦੇ ਮੂਡ 'ਚ ਆਏ ਵੀ ਪਤਾ
ਨਹੀਂ ਨਹੀਂ
ਲੜਾਈ ਲੜਾਈ ਕਾਹਦੀ ਇਹਦੀ ਲੜਾਈ
ਨਹੀਂ ਕੀ ਕਰ, ਬੂਹਾ ਬੰਦ ਕਰ ਦੋ, ਬੂਹਾ ਬੰਦ ਕਰ ਦੋ। ਦੋ ਮਿੰਟਾਂ 'ਚ ਕੀ ਵਿਗਾੜ ਦੇਣਾ, ਅਸੀਂ ਤੇ ਸਵਾਰ ਦੇਣਾ। ਰੂਟੀਨ 'ਚ ਆਇਓ ਤੁਸੀਂ। ਹੱਦ ਹੋ ਗਈ ਤੁਹਾਡੇ ਵਾਲੀ।
ਘਰੋਂ ਆਪਣੇ ਪੁੱਛ ਗਿਆ ਵੀ ਗੱਲ ਕੀ ਹੋਈ ਆ, ਭੈਣ ਨੂੰ ਪੁੱਛ ਗਿਆ।
ਗੱਲ ਅਸੀਂ ਵੀਰ ਜਿੱਦਾਂ ਤੁਸੀਂ ਕਹਿਣੇ ਸੁਣੀ ਸੁਣਾਈ ਦੀ ਉਦਾਂ
ਇਹਨੂੰ ਕਹ ਸਹੁੰ ਖਾ ਕੇ ਇਹ ਗੱਲ ਕਹਿ ਦੇ ਵੀ ਕਿਸੇ ਬੰਦੇ ਨੇ ਚਪੇੜ ਮਾਰੀ ਹੋਵੇ। ਸਾਰੀ ਵੀਡੀਓ ਚ ਦਿਖਾ ਮੇਰਾ ਭਰਾ, ਆ ਵੀਡੀਓ ਲਾਈਵ ਉੱਪਰ ਕਰ। ਜੇ ਗੱਲ ਕਿਤੇ ਅਸੀਂ ਇੱਕ ਵਾਰੀ ਸ਼ਬਦ ਬੋਲਿਆ ਹੋਵੇ, ਤੁਹਾਡੀ ਸ਼ਾਨ ਦੇ ਖਿਲਾਫ ਬੋਲਿਆ ਹੋਵੇ, ਤੁਹਾਡੇ ਪਰਿਵਾਰ ਦਾ ਨਾਂ ਲਿਆ ਹੋਵੇ, ਤੁਹਾਨੂੰ ਅੱਜ ਤੀਜੇ ਪਾਸਿਓਂ ਗਰਮੀ ਆ ਗਈ
ਜਰਨੀ ਬਾਰੇ ਵੀ ਜਿਹੜੀ ਦੀ ਪੁੱਤ ਕਾਦੀ ਜਗ੍ਹਾ
ਯਾਰ। ਕਾਹਤੋਂ ਅਸੀਂ ਫਿਰ ਜਦੋਂ ਤੁਹਾਡੇ ਖਿਲਾਫ ਗੱਲ ਹੀ ਨਹੀਂ ਕੀਤੀ ਤਾਂ ਤੁਸੀਂ ਆਉਂਦੇ ਹੀ ਸਾਡੇ ਉੱਤੇ ਹੈਵੀ ਹੋ ਗਏ, ਤੁਸੀਂ ਆਉਂਦੇ ਹੈਵੀ ਹੋ ਗਏ।
ਆ ਤੇ ਕੋਈ ਨਹੀਂ ਕੀਤੀ ਤੇ ਕੀ ਆਈ ਪੁੱਤ ਕੀ ਆਖਿਆ ਵਾ? ਹਰੀ ਹੈ ਮੈਂ ਮੈਂ ਕੋਈ ਨਹੀਂ ਆਖਿਆ।
ਹੈਵੀ ਯਾਰ ਬਾਬਾ, ਇਹ ਚ ਹੈਵੀ ਹੋਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ।
ਭਾਜੀ ਆਹ ਵੀਡੀਓ ਜਿਹੜੀ ਪਾਈ ਹੈ ਨਾ, ਇਹ ਵੀਡੀਓ ਇਹਦਾ ਫਾਇਦਾ ਪਤਾ ਕੀ ਹੋਇਆ? ਸਾਨੂੰ ਇੱਥੇ ਆਉਣ ਤੋਂ ਪਹਿਲਾਂ ਪਹਿਲਾਂ ਮੁੰਡੇ ਦੇ ਪਰਿਵਾਰ ਦਾ ਪਤਾ ਲੱਗ ਗਿਆ ਹੈ, ਉਹ ਪਰਿਵਾਰ ਦਾ ਪਤਾ ਲੱਗ ਗਿਆ।
ਚੱਲ ਠੀਕ ਹੈ, ਚੰਗਾ ਹੋ ਗਿਆ ਚੰਗਾ। ਹਾਂ,
ਹੁਣ ਉਹ ਬੰਦੇ ਕਿਤੇ ਸਾਢੇ ਪੰਜ ਸਾਲ ਹੋ ਗਏ ਸਾਡਾ ਮੁੰਡਾ ਗੁੰਮ ਹੋਇਆ, ਸਾਡੇ ਬਾਅਦ ਅਤੇ ਸਾਢੇ ਪੰਜ ਸਾਲ ਦਾ ਤੁਹਾਡੇ ਕੋਈ ਹੈ ਨਾ।
ਨਹੀਂ ਨਹੀਂ, ਚਲੋ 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 ਠੀਕ ਹੈ, ਤੁਹਾਡੇ ਨਾਲ
ਚੱਲ ਚੁੱਪ ਕਰ ਭਾਜੀ, ਚੱਲ ਚੁੱਪ ਕਰ, ਚੱਲ ਛੱਡ, ਚੱਲ ਚੁੱਪ ਕਰ ਜਾ ਤੈਂ, ਚੁੱਪ ਕਰ ਜਾ।
ਪਰ ਇਹ ਤਰੀਕਾ ਕੋਈ ਗੱਲ ਕਰਨ ਦਾ? ਤੁਸੀਂ ਆਹੋ ਹੀ ਕੁੜੀ ਆ ਤੁਹਾਡੇ ਗੁਆਂਢ ਚ, ਕਿੰਨੀ ਕੁ ਆਪਾਂ ਕਰਦੇ ਪੁੱਛ ਦਾ ਆਹ ਹਾਲ ਜੇ, ਇਹਦਾ ਉਹ ਹਾਲ ਹੀ ਉਹ ਇਹਦੀ ਸ਼ਕਲ ਉਹੀ ਹੈ।
ਇਹਨੇ ਇਹਨੇ ਪੁੱਛਿਆ ਇਹਦੀ ਰੋਟੀ ਇਹਦੀ ਰੋਟੀ ਪਾਣੀ ਲੈ ਕੇ ਆਉਂਦਾ ਕਿ ਨਹੀਂ ਰੋਟੀ ਪਾਣੀ ਉਹ ਉਹ ਲੈ ਕੇ ਆਉਂਦਾ ਚਾਹ ਪਾਣੀ।
ਉਹ ਛੱਡੋ ਤੁਸੀਂ, ਉਹ ਸ਼ਕਲ ਦੱਸ ਵੀ ਉਹੀ ਆ ਪਾ।
ਚੱਲ ਚੁੱਪ ਕਰ ਭਾਜੀ, ਚੱਲ ਚੱਲ ਤੂੰ ਛੱਡ ਕਰ, ਚੱਲ ਜਿਹੜੀ ਗੱਲ ਹੋ ਗਈ ਗੱਲ ਛੱਡ, ਤੂੰ ਬੰਦ ਕਰ।
ਹਾਂ, ਰੋਂਦੀ ਕੁਰਲਾਂਦੀ ਅਸੀਂ ਲੈਣ ਤੇ ਇਹਨੂੰ ਗਏ, ਉਹ ਤੇ ਕੁਦਰਤੀ
ਨਹੀਂ, ਮਾਤਾ ਨੂੰ ਵੀ ਸਗੋਂ
ਤੂੰ ਚੱਲ
ਮਿਲ ਪਿਆ ਸਾਨੂੰ।
ਰੋਟੀ ਪਾਣੀ ਉਹ ਬੰਦਾ ਦੇ ਕੇ ਜਾਂਦਾ ਰਿਹਾ ਵਾ,
ਛੱਡ ਬੜਾ ਗੱਲ ਜਿਹੜੀ ਹੋ ਗਈ ਆ।
ਕੌਣ
ਉਹਨੂੰ ਭੇਜਦੇ ਰਹੇ ਆ ਇਹ।
ਪਤਾ ਭਾਜੀ ਸਾਨੂੰ ਸਾਰੀਆਂ ਗੱਲਾਂ ਦਾ ਪਤਾ, ਇਹਦੇ ਪੰਦਰਾਂ ਵੀਡੀਓ ਸਾਡੇ ਕੋਲ ਆ।
ਨਹੀਂ ਬਸ ਚੁੱਪ, ਚੱਲ ਚੁੱਪ ਕਰ ਭਾਜੀ, ਚੱਲ ਛੱਡ ਪਰਾਂ ਜਿਹੜੀ ਗੱਲ ਹੋ ਗਈ ਆ।
ਹਾਂ, ਲੱਭ ਕੇ ਦੱਸ ਮੇਰਾ ਵੀਰ, ਪੰਦਰਾਂ ਮਿੰਟ ਲਾ ਲਾ ਭਾਵੇਂ, ਅਜੇ ਸਾਨੂੰ ਕੋਈ ਕਾਹਲੀ ਨਹੀਂ ਆ ਬੰਦ ਕਰਨੀ। ਤੂੰ ਕਿਤੇ ਵੀ ਲੱਭ ਕੇ ਵਿਖਾ ਦੇ। ਹਾਂ, ਕਿਤੇ ਮੈਨੂੰ ਮੈਨੂੰ ਫੋਟੋ ਦਿਖਾਈ ਮੇਰੀ ਜੇ ਹੈਗੀ, ਜਿਹ ਚ ਮੈਂ ਕਹਿੰਦਾ ਹੋਵਾਂ ਕਿ ਇਹ ਬੰਦਾ ਇਦਾਂ ਦਾ। ਤੁਹਾਨੂੰ ਤਾਂ ਇਹ ਨਹੀਂ ਪਤਾ ਕਿ ਬੰਦਾ ਕੌਣ ਹੈ, ਤੇ ਤੁਸੀਂ ਪੈਂਦਾ ਲੈਂਦਾ ਸਾਡੇ ਤੇ ਹੈਵੀ ਹੋ ਗਏ ਆਣਗੇ।
ਹਾਂ
ਹੁੰਦੀ ਆ ਫੇਰ ਮੈਨੂੰ ਆਪਣੀ ਮੁਸ਼ਕਲ ਹੁੰਦੀ
ਹਾਂਜੀ,
ਮੇਰੀ ਫੋਟੋ ਦਿਖਾ ਜਿੱਥੇ ਮੈਂ ਕਿਹਾ ਹੋਵੇ।
ਨਹੀਂ ਨਹੀਂ, ਆਪਣੀ ਤਜਵੀਰ।
ਚਾਹ ਖਲਾਤਾ ਲੈ ਲੈਂਦੀ ਮੈਂ ਚਾਹ ਲੈਂਦੀ, ਮੈਂ ਸੌਖੀ ਹੁਣ ਮੈਂ ਇੱਥੇ ਮੈਨੂੰ ਕੱਪੜੇ ਦਿੰਦਾ, ਰੋਟੀ ਪਾਣੀ
ਹਾਂ,
ਪਿੰਡ ਵਾਲੇ ਕਹੇ।
ਦਿੰਦਾ, ਮੈਂ ਕੀ ਕਰਾਂ?
ਪਿੰਡ ਵਾਲੇ ਦੱਸ ਦੇ ਨਾ।
ਹਾਂ,
ਹਾਂਜੀ,
ਹਾਂ, ਅਸੀਂ ਇਹ ਇਹ ਫੋਟੋ ਮੇਰੀ ਪਹਿਲਾਂ ਸੀ।
ਇਹੋ
ਉਦਾਂ ਹੀ ਅਸੀਂ ਇਹੋ ਗੱਲ ਹੀ ਅਸੀਂ ਤੁਹਾਨੂੰ ਕਹੀ ਨਾ, ਇਹੋ ਗੱਲ ਅਸੀਂ ਆ ਕੇ ਕਹੀ ਤੁਹਾਨੂੰ।
ਹਾਂ, ਮੈਂ ਮੈਂ ਫਿਰ ਫਿਰ ਮੇਰੇ ਨਾਲ ਗੱਲ ਕਰੋ ਨਾ, ਮੈਂ ਤੁਹਾਨੂੰ ਕੀ ਆਖਣ ਡਿਆ?
ਹਾਂਜੀ ਹਾਂਜੀ ਹਾਂਜੀ।
ਮੇਰੀ ਫੋਟੋ ਦੱਸੋ। ਉਹ ਤਾਂ ਗੱਲ ਹੀ ਨਹੀਂ ਕੀਤੀ ਅਸੀਂ, ਪਰ ਘੱਟੋ ਘੱਟ ਗੱਲ ਕਰਨ ਦਾ ਸਲੀਕਾ ਤੇ ਹੁੰਦਾ ਨਾ ਵੀ ਤੁਸੀਂ ਸੋਚਿਆ ਵੀ ਆਉਂਦੇ ਬੰਦੇ ਤੇ ਹੈਵੀ ਹੋ ਜੇ ਦਵਾ ਲਈਏ ਇਹਨੂੰ।
ਹੈ ਵੀ ਦੀ ਕਿਹੜੀ ਪਤਾ ਇਹ ਕੋਈ ਗੱਲ ਨਹੀਂ
ਹੈਂ, ਫਿਰ
ਹੈਵੀ ਦਾ ਦੱਸ ਅਸੀਂ ਬੰਦੇ
ਹੈ ਵੀ ਕਿਹੜੀ ਗੱਲ
ਆਉਂਦੇ
ਸਕੇ, ਅਸੀਂ ਤੇ ਪਰਿਵਾਰ
ਹੈ ਵੀ
ਸਾਡਾ, ਮੇਰੀ ਗੱਲ ਸੁਣੋ,
ਆਏ ਆ।
ਹੈ ਵੀ।
ਸਾਡਾ ਸੁਣੋ, ਸਾਡਾ ਆਸ਼ਰਮ, ਸਾਡੀ ਸੰਸਥਾ ਆ, ਆਪਾਂ ਆਪਣੀ ਬੰਦਿਆਂ ਦੀ ਸੇਫਟੀ ਵਾਸਤੇ ਪਹਿਲਾਂ ਸਾਡਾ ਆਇਆ ਕਿ ਇੱਕ ਵਾਰੀ ਬੰਦਾ ਪਹਿਲਾਂ ਬਾਹਰ ਜਾਓ ਤੇ ਪੁੱਛ ਕੇ ਆਉਂਦਾ ਵੀ ਕੀ ਭਾ ਕਿਹਨੂੰ ਮਿਲਣਾ ਤੁਸੀਂ, ਠੀਕ ਆ?
ਠੀਕ ਹੈ,
ਅਸੀਂ ਤਾਂ ਬੰਦ ਕਰਨਾ ਹੀ ਆ ਦਰਵਾਜ਼ਾ ਤੇ ਆਉਂਦੇ ਬੰਦਾ ਸਾਡੇ ਤੇ ਨਾ
ਚਲ ਠੀਕ ਹੈ ਪੁੱਤ।
ਚਲ ਭਾਜੀ ਚੁੱਪ ਕਰ, ਚੱਲ ਚੱਲ ਚੁੱਪ ਕਰ ਜਾ, ਚੱਲ ਫਿਰ।
ਕੋਈ ਹੈਵੀ ਹੋ ਜੇ ਤੇ ਤੁਸੀਂ ਆਉਂਦੇ ਹਾਏ ਦਰਵਾਜ਼ਾ ਕੀ ਇਨਸਾਨ ਕਰਦਾ, ਤੁਹਾਨੂੰ ਉਹਨੇ ਕੁਰਸੀ ਨਹੀਂ ਦਿੱਤੀ ਅਸੀਂ, ਤੁਹਾਨੂੰ ਬਹਿਣ ਲਈ ਚਾਹ ਪਾਣੀ ਨਹੀਂ ਪੁੱਛਣ ਦੇ,
ਮੇਰੀ ਗੱਲ ਸੁਣ, ਹੁਣ ਉੱਥੇ ਜਾਣਾ, ਮੇਰੀ ਗੱਲ ਸੁਣ, ਮੇਰੀ ਗੱਲ, ਚੱਲ ਉੱਥੇ ਬਹਿ ਕੇ ਗੱਲ
ਚਾਹ ਪਾਣੀ ਪੀਣਾ ਪੀ ਲਿਆ।
ਹੁਣ ਜੋ ਕਰਨੇ ਬਾਅਦ ਚ ਕੀ?
ਕਰਦੇ ਆ ਜਾ। ਨਹੀਂ ਨਹੀਂ, ਮੇਰੀ ਗੱਲ ਸੁਣ ਮੇਰੀ,
ਨਹੀਂ, ਇਹ ਹੋਣ ਵਾਲੀ ਤੇ ਵੀਰ ਕੋਈ ਗੱਲ ਹੀ ਨਹੀਂ ਹੈਗੀ। ਅਸੀਂ ਕਿਹੜਾ ਆ ਕੇ ਮਾੜਾ ਇੱਥੇ ਕੰਮ ਕੋਈ ਕੀਤਾ ਵਾ ਯਾਰ?
ਉਹ ਭਾਜੀ ਚੰਗਾ ਵੀ ਨਹੀਂ ਕੋਈ ਕੀਤਾ, ਜੇ ਮਾੜਾ ਨਹੀਂ ਕੀਤਾ ਨਾ, ਚੰਗਾ ਵੀ ਨਹੀਂ ਕੋਈ ਕੀਤਾ।
ਅਸੀਂ ਅਸੀਂ ਚੰਗਾ ਅਸੀਂ ਚੱਲ ਨਹੀਂ, ਅਸੀਂ ਚੰਗਾ ਕੀਤਾ, ਤੁਸੀਂ ਚੰਗੇ ਕਰਦੇ ਭਰਾ ਦਰਵਾਜ਼ੇ ਬੰਦ ਕਰਕੇ, ਅਸੀਂ ਨਹੀਂ ਕੀਤਾ ਮਾੜਾ ਤੇ
ਡੇਢ ਦੋ ਸਾਲ ਦਾ ਬੰਦਾ ਤੁਹਾਡੇ ਕੋਲ ਆ, ਡੇਢ ਦੋ ਸਾਲ ਦਾ ਬੰਦਾ, ਇੱਕ ਦਵਾਨੀ ਤੁਸੀਂ ਉਹਨੂੰ ਨਹੀਂ ਦਿੱਤੀ, ਇੱਕ ਮਜ਼ਦੂਰੀ ਦਾ ਇੱਕ ਰੁਪਈਆ ਨਹੀਂ ਦਿੱਤਾ।
ਦਵਾਨੀ ਦਵਾਂਗੇ ਉਹਨੂੰ, ਦਵਾਂਗੇ, ਉਹਦਾ
ਦਵਾਂਗੇ ਦਾਂਗੇ ਕਿਉਂ ਨਹੀਂ।
ਹਾਂ, ਪਰਿਵਾਰ ਨੂੰ ਹੀ ਦੇਣੀ ਮੈਂ ਗਿਆ, ਉਹ ਅਸੀਂ ਹਰਾਮੀ ਹੋਈਏ ਜੇ ਇੱਕ ਰੁਪਈਆ ਵੀ ਇਹੋ ਜਿਹੇ ਪੈਸੇ ਖਾ ਲਈਏ।
ਪਰਿਵਾਰ ਆਏ ਵੀਰ ਜੀ, ਏਦਾਂ ਤੁਹਾਨੂੰ ਵੀ ਨਹੀਂ ਫੜਾ ਜਾਣੀ ਅਸੀਂ। ਅਸੀਂ ਨਾ ਨਾ ਅਸੀਂ ਆਪਣੇ ਬੰਦੇ ਦਵਾਂਗੇ, ਇਹ ਚ ਕਿਹੜੀ ਦੇਣੀ ਨਹੀਂ ਆ, ਦਵਾਂਗੇ ਅਸੀਂ।
ਹਾਂ, ਵੈਰੀ ਗੁੱਡ, ਵਧੀਆ ਗੱਲ ਆ।
ਉਹਦਾ ਪਰਿਵਾਰ ਆਏ,
ਹਾਂ, ਬਿਲਕੁਲ।
ਦਸ ਹਜ਼ਾਰ ਮਹੀਨਾ,
ਰਾਤ ਰੱਖਾਂਗੇ ਉਹਦਾ ਪਰਿਵਾਰ, ਰਾਤ
ਹੈਂ,
ਡੇਢ ਸਾਲ
ਰੱਖਾਂਗੇ ਉਹਦਾ ਪਰਿਵਾਰ।
ਨਹੀਂ ਨਹੀਂ, ਭਾਵੇਂ ਤਿੰਨ ਰਾਤਾਂ ਰੱਖੋ, ਤਿੰਨ ਰਾਤਾਂ ਰੱਖੋ, ਜਿੰਨੇ ਸਾਲ ਦਾ ਤੁਸੀਂ ਡੇਢ ਸਾਲ
ਨਹੀਂ, ਰਾਤ ਨਹੀਂ।
ਇੱਥੇ ਥੋੜਾ ਕੋਈ ਵੀ ਖਾ ਕੇ ਕਹਿ ਦੋ ਕਿ ਇਹਦਾ ਪਰਿਵਾਰ ਹੈ ਤੇ ਉਹਨੂੰ ਫੜਾ ਦੇਣਾ।
ਦਾ। ਨਹੀਂ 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 ਨਹੀਂ, ਉਹਦਾ ਆਇਡੈਂਟੀ ਆਧਾਰ ਕਾਰਡ ਲਿਆਉਣਗੇ ਨਾਲ। ਹਾਂ ਹਾਂ, ਆਧਾਰ ਕਾਰਡ ਲਿਆਉਣਗੇ ਉਹਦਾ।
ਹਾਂਜੀ ਹਾਂਜੀ ਹਾਂਜੀ, ਸਭ ਸਭ ਹੋਏਗਾ ਤੇ ਫਿਰ।
ਹਾਂ ਹਾਂ ਬਿਲਕੁਲ ਉਹ ਪਰਿਵਾਰ ਹੋਣਗੇ, ਉਹ ਹਰ ਵਾਰੀ ਪੁੱਛਦਾ।
ਹਾਂਜੀ ਹਾਂਜੀ ਹਾਂਜੀ। ਮੈਂ ਕਹਿੰਦਾ ਸਾਰੇ ਵੀਰਾਂ ਨੂੰ ਇਹ ਵੀ ਬੇਨਤੀ ਹੈ, ਇੱਥੇ ਆ ਕੇ ਆਪੋ ਆਪਣਾ ਬੰਦਾ ਵੇਖਿਆ ਕਰੋ, ਪੈਰਵਾਈ ਕਰਨੀ ਚਾਹੀਦੀ ਵੀਰ।
ਵੇਖੋ ਵੇਖੋ ਬਿਲਕੁਲ ਭਾਜੀ, ਮੈਂ ਗਿਆ ਪੈਰਵਾਈ ਭਾਜੀ, ਖੁੱਲਾ ਚੈਲੰਜ ਆ, ਕਿਤੇ ਵੀ ਸਾਡਾ ਬੰਦਾ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਚ ਨਾ ਤੁਹਾਨੂੰ ਲੱਗਦਾ, ਜਦੋਂ ਮਰਜ਼ੀ ਆ ਕੇ, ਕਿਉਂਕਿ ਵੈਸੇ ਅਸੀਂ ਸੰਸਥਾਵਾਂ ਜਿਹੜੀਆਂ ਬਾਹਰੋਂ ਬੰਦਾ ਦੀ ਅਸੀਂ ਲੈਣ ਨਹੀਂ ਜਾਂਦੇ ਕਦੀ ਕਿਸੇ ਦੇ ਘਰ।
ਇਹ 'ਚ ਤੁਸੀਂ ਵੀ ਸੱਚੇ ਬਣਦੇ ਜੇ। ਹਾਂਜੀ,
ਇਹ ਪਹਿਲੇ ਬੰਦਾ ਸਾਡਾ, ਕਿਉਂਕਿ ਜ਼ਿਆਦਾਤਰ ਪਰਿਵਾਰ ਅਸੀਂ ਰੋਡ ਸਾਈਡ ਹੀ ਲੈਂਦੇ ਆ, ਸੜਕਾਂ ਤੋਂ ਮਿਲਣ ਵਾਲੇ ਲਵਾਰਸਾਂ ਨੂੰ। ਇਹ ਪਹਿਲਾ ਬੰਦਾ ਸੀ ਜਿਹੜਾ ਘਰੋਂ ਲੈ ਕੇ ਆਏ। ਤੇ ਇਹਦੇ 'ਚ ਪ੍ਰੋਬਲਮ ਇਹ ਹੋਈ ਕਿ ਇਹਨਾਂ ਤੋਂ ਚਾਰ ਸਾਲ ਦਾ ਹੁਣ ਡੰਗਰ ਰੱਖੇ ਸੀ ਦਸ ਬਾਰਾਂ, ਹੁਣ ਗੋਹਾ ਸੁੱਟਿਆ ਨਹੀਂ ਗਿਆ।
ਦਸ ਬਾਰਾਂ ਗਿਣ ਕੇ ਦਿੱਤੇ ਆ।
ਜਿੰਨੇ ਵੀ ਹੈਗੇ ਆ, ਜਿੰਨੇ ਵੀ ਹੈਗੇ ਆ, ਉਹਦਾ ਗੋਹਾ ਜਿਹੜਾ ਸੁੱਟਣਾ ਨਹੀਂ ਗਿਆ, ਹੱਥ ਜਿਹੜੇ ਉਹਦੇ ਅਗਲੇ ਹਰੇ ਹੋ ਗਏ, ਵੇਖੋ ਅਜੇ ਵੀ ਤੁਹਾਨੂੰ ਦਿਖਾ ਦਿੰਨੇ।
ਮੇਰੀ ਗੱਲ ਸੁਣ, ਕਿਉਂ
ਗੋਹਾ ਇਹਨਾਂ ਦੇ ਗਿਆ, ਸਾਡਾ ਤਾਂ ਨਹੀਂ ਹੈ।
ਤੇ ਕੋਈ ਗੱਲ ਨਹੀਂ ਇਹਦੇ ਚ ਹੈ ਤਾਂ।
ਹੱਦ ਹੋ ਗਈ ਤੁਹਾਡੇ ਵਾਲੀ। ਕੋਈ ਵਧੀਆ ਤਰੀਕੇ ਨਾਲ ਕੋਈ ਪੇਸ਼ ਆਉਂਦਾ ਬੰਦਾ ਕਿ ਵੀਰ ਜੀ ਭਾਜੀ ਕੋਈ ਗੱਲ ਕਰੋ।
ਮਾੜੇ ਨਾਲ ਤੇ ਵੀਰ ਆਏ ਨਹੀਂ ਫਿਰ ਇਦੋਂ ਫਿਰ ਹੋਰ ਕੀ ਮਾੜਾ ਹੋ ਸਕਦਾ? ਜੇ ਤੁਸੀਂ ਗਲਤ ਕਹਿੰਦੇ ਪਏ ਤੇ ਸਰਾਸਰ ਗਲਤ ਆ ਤੇ ਕੰਮ।
ਹਾਂ, ਅਸੀਂ ਤਾਂ ਭਾਜੀ ਭਾਜੀ ਕਰੂੰਗੇ, ਅਸੀਂ ਤਾਂ ਕੁਝ ਮਾੜਾ ਚੰਗਾ ਆਖਿਆ ਨਹੀਂ ਤੁਹਾਨੂੰ।
ਤੇ ਅਸੀਂ ਤੇ ਮਹਾਰਾਜ ਬੰਦੇ ਲੈ ਉਹ ਲੜਨ ਝਗੜਨ ਆਏ ਅਸੀਂ ਤੁਹਾਡੇ ਨਾਲ?
ਤੁਸੀਂ ਤੁਸੀਂ ਤਾਂ ਇਹੋ ਕੰਮ ਕੀਤਾ ਨਾ,
ਆਈ
ਤੁਸੀਂ
ਸਾਡਾ ਬੰਦਾ ਚੁੱਕਿਆ, ਸਾਡਾ ਬੰਦਾ ਚੁੱਕਿਆ।
ਤਾਂ ਮੈਂ ਭਾਜੀ ਮਿਲਣ ਆਇਆ, ਮਿਲਣ ਆਇਆ ਵੀਰ, ਮਿਲਣ ਆਇਆ ਵੀਰ।
ਤੁਸੀਂ ਤੇ ਕਰ ਲਓ ਦਰਵਾਜ਼ੇ ਬੰਦ, ਕਰ ਦੋ ਲਾਈਵ ਚਾਲੂ, ਕਰ ਲਓ ਦਰਵਾਜ਼ੇ ਬੰਦ,
ਮੈਂ ਕਿਹਾ ਲਾਈਵ ਦੇ ਵਿੱਚ,
ਜੇ
ਕਰ ਦੋ ਲਾਈਵ ਚਾਲੂ।
ਅੱਛਾ ਤੁਸੀਂ ਅੰਮ੍ਰਿਤਧਾਰੀ ਹੋ ਕਿ ਸਿੱਖ ਜੇ?
ਇਹ ਗੱਲ ਗਲਤ ਵੀਰ
ਸਹੁੰ ਖਾ ਕੇ ਕਹੋਗੇ
ਮੈਂ ਅਮਰਤਾ
ਜੀ। ਮੈਂ ਕੋਈ
ਕਿ ਇਹ ਗੱਲ ਕਹੀ
ਕਰਦਾ, ਮੈਂ ਆ
ਮਹਾਰਾਜ ਜੀ ਕੋਈ
ਦਰਵਾਜ਼ੇ ਬੰਦ ਕਰ ਦਿਓ?
ਆ
ਗਲਤ ਗੱਲ ਨਹੀਂ ਕਰਦਾ
ਮੈਂ
ਮੈਂ ਅੰਮ੍ਰਿਤਧਾਰੀ,
ਵੀਰ।
ਕਿਹਾ ਹਾਜ਼ਰ ਨਾਜ਼ਰ ਰੱਬ ਨੂੰ ਜਾਣ ਕੇ, ਇੱਕ ਮਿੰਟ ਸੁਣਿਓ, ਹਾਜ਼ਰ ਨਾਜ਼ਰ ਜਾਣ ਕੇ ਰੱਬ ਨੂੰ ਇਹ ਗੱਲ ਕਿਹੋ ਕਿ ਅਸੀਂ ਇਹ ਗੱਲ ਕਹੀ ਆ ਮੈਂ ਕਿ ਸਾਰੇ ਦਰਵਾਜ਼ੇ ਬੰਦ ਕਰ ਦਿਓ, ਕਹੀ?
ਮੈਂ ਮੈਂ ਅੰਮ੍ਰਿਤਧਾਰੀ ਕਰਦਾ।
ਤੁਸੀਂ ਇੱਥੇ ਲਾਈਵ ਕਰਨ ਲੱਗਿਆ, ਦਰਵਾਜ਼ਾ ਬੰਦ ਕਰਤਾ ਮੁੰਡੇ ਨੇ ਤੇ ਅੰਦਰ ਅੰਦਰ ਲਾਈਵ ਚਾਲੂ ਕਰੋ।
ਮੈਂ ਕਿਹਾ ਦਰਵਾਜ਼ੇ ਦਾ ਨਾਂ ਲਿਆ ਕਿਤੇ?
ਇਹ 'ਚ ਕਿਹੜੀ ਗੱਲ?
ਦੱਸਿਓ ਕੀ ਕਿਹਾ?
ਮੈਂ ਕਿਸੇ ਤੋਂ ਉਹਲੇ ਕਹਿੰਦਾ ਪਿਆ ਵਾਂ?
ਸਹੁੰ ਖਾ ਕੇ ਕਹਿਣਾ ਆ ਬਾਬਾ ਜੀ ਦੀ ਫੋਟੋ ਲਿਆ, ਮੈਂ ਸਹੁੰ ਖਾ ਕੇ ਕਹਿਣਾ ਕਿ ਮੈਂ ਨਹੀਂ ਕਿਹਾ, ਤੁਸੀਂ ਕਹਿ ਸਕਦੇ ਹੋ?
ਬੰਦ ਆ, ਦਰਵਾਜ਼ਾ ਬੰਦ ਕਰੋ, ਲਾਈਵ ਚਾਲੂ ਕਰੋ। ਤੁਸੀਂ ਕਿਹਾ ਲਾਈਵ ਚਾਲੂ ਕਰੋ ਮੁੰਡੇ ਨੇ, ਹਾਂ, ਦਰਵਾਜ਼ਾ ਉਸੇ ਵੇਲੇ ਮੁੰਡੇ ਨੇ ਬੰਦ ਕਰਤਾ।
ਹਾਂ, ਲਾਈਵ ਤਾਂ ਗਿਆ ਮੈਂ ਉਦੋਂ, ਹੁਣ ਵੀ ਕਹਿਣਾ ਭਾਜੀ, ਲਾਈਵ ਤਾਂ ਦਿਖਾਉਣਾ ਲੋਕਾਂ ਨੂੰ।
ਦੱਸੋ ਅਸੀਂ ਇੱਥੇ ਲੜਨ ਝਗੜਨ ਆਏ ਤੁਹਾਡੇ ਨਾਲ?
ਲੜ ਨਹੀਂ ਆਏ ਤੁਸੀਂ ਭਾਜੀ?
ਨਹੀਂ ਲੜਨ, ਇਹ ਗੱਲ ਝੂਠੀ।
ਹਾਂ, ਤੁਸੀਂ ਨਾ ਆਪਣੇ ਪਰਿਵਾਰ, ਤੁਸੀਂ ਨਾ ਆਪਣੇ
ਆਹ ਡੱਬਾ ਕੱਲ ਹੀ ਲਿਆਉਣਾ ਸੀ। ਮੇਰੀ ਗੱਲ ਸੁਣੋ, ਆਹ ਲਾਈਵ ਜਾਂ ਦਿਖਾਓ, ਆਹ ਉਹਦੇ ਲਈ ਮਠਿਆਈ ਲੈ ਕੇ ਆਏ, ਉਹਨੂੰ ਖਵਾਉਣ ਆਏ, ਬੰਦਾ ਲੈਣਾ ਆਏ ਅਸੀਂ।
ਇਹ ਮਠਿਆਈ ਸਾਨੂੰ ਨਹੀਂ ਨਹੀਂ ਨਹੀਂ, ਇਹ ਵਿਖਾਵਾ ਕਰਨ ਵਾਸਤੇ ਆਏ ਹੋ।
ਉਹ ਤੁਸੀਂ ਭਾਈ ਸੱਚੇ ਹੋਣ ਆਏ ਜੇ, ਜਿਹੜੀ ਸਿੱਧੀ ਗੱਲ ਆ।
ਸੱਚੇ ਹੁਣ ਯਾਰ, ਅਸੀਂ ਬੰਦਾ ਫੜਨਾ ਇਹ ਸੱਚੇ।
ਹੁਣ ਦਸ ਹਜ਼ਾਰ ਰੁਪਈਆ ਮਹੀਨਾ, ਡੇਢ ਸਾਲ, ਡੇਢ ਲੱਖ ਰੁਪਈਆ ਉਹਦਾ
ਲਓ, ਦਓ ਮੇਰੇ ਤੋਂ ਵੰਡ।
ਕੋਈ ਗੱਲ ਨਹੀਂ ਵੀਰ, ਉਹਦਾ ਪਰਿਵਾਰ ਆ, ਅਸੀਂ ਦਵਾਂਗੇ,
ਪਰਿਵਾਰ ਸਵੇਰੇ ਆਊਗਾ।
ਆਊਗਾ ਭਾਜੀ, ਆਊਗਾ।
ਮੈਂ ਫੋਨ ਤੁਹਾਡਾ ਲਾਈਵ ਕਹੋਗੇ, ਮੈਂ ਗੱਲ ਕਰਵਾ ਦਿੰਦਾ, ਉਹਦਾ
ਅਸੀਂ ਦਵਾਂਗੇ। ਆ ਮੈਂ ਵੀਡੀਓ ਸੁਣ ਲਿਆ।
ਨਹੀਂ ਨਹੀਂ,
ਕਰਵਾ
ਪਰਿਵਾਰ ਮੇਰੇ ਕੋਲ ਨੰਬਰ ਹੈਗਾ।
ਆਪਾਂ
ਕਰਵਾ ਮੇਰਾ ਵੀਰ, ਲਿਆ ਫੜਾ ਮੈਨੂੰ, ਕੱਢ ਲਾਈਵ ਆ ਮੇਰਾ ਵੀਰ ਕਰਾ।
ਡੇਢ ਲੱਖ ਰੁਪਈਆ।
ਆ ਲਿਆਓ ਵੀਰ ਜੀ, ਫੜਾਇਓ,
ਉਹ ਇੱਕ ਮਿੰਟ ਭਾਜੀ, ਓਏ ਮੇਰੀ ਗੱਲ ਨਹੀਂ ਨਹੀਂ ਨਹੀਂ, ਮੈਂ ਮੈਨੂੰ ਪੁਲਿਸ ਪੁਲਿਸ ਸਟੇਸ਼ਨ ਨੂੰ ਫੋਨ ਵੀ ਕਰਨਾ ਪਹਿਲਾਂ।
ਫੜਾ ਦੋ, ਕੋਈ ਗੱਲ ਨਹੀਂ।
ਕਰੀਏ ਅਸੀਂ ਇੱਥੇ ਆ ਕੇ ਹੁੱਲੜਬਾਜੀ ਕਰਦੇ ਕਰੀਏ।
ਗਾੜੀ ਹੁੱਲੜਬਾਜੀ ਕੀਤੀ ਹੈ ਕੋਈ ਕੀਤੀ ਹੈ?
ਮੈਂ ਕਿਹਾ ਸਾਨੂੰ ਲਾਈਵ ਹੀ ਹੈ ਭਾਜੀ, ਸਾਰਾ ਕੁਝ ਲਾਈਵ ਹੀ ਹੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੋਈ ਹੁੱਲੜਬਾਜੀ ਕੀਤੀ ਆ?
ਕੀਤੀ ਹੈ ਭਾਜੀ, ਕੀਤੀ ਹੈ।
ਅੱਛਾ।
ਤੂੰ ਥਾਣੇ ਫੋਨ ਕਰੀਏ ਮੁੰਚੀ ਲਈ।
ਬਾਨਵੇਂ ਅੱਠ ਹਜ਼ਾਰ ਕਿੰਨਾ ਦਾ
ਮੈਂ ਕਮੈਂਟ ਨੰਬਰ,
ਓਏ ਉਹਦੇ ਭਰਾ ਜੀ ਪਰਿਵਾਰ ਨਾਲ ਤੇ ਕਰਾਓ ਗੱਲ, ਪਰਿਵਾਰ ਨਾਲ ਸਾਨੂੰ ਪਤਾ ਲੱਗੇ ਵੀ ਤੁਸੀਂ ਯਾਰ ਉਹਦੀ ਵਾਕਈ ਦੇਖਭਾਲ ਕਰਦੇ ਪਏ ਜੇ।
ਤੂੰ ਪਹਿਲਾਂ ਪਰਿਵਾਰ ਨਾਲ ਗੱਲ ਕਰਾ, ਪਰਿਵਾਰ ਨਾਲ ਕਰਵਾ ਦੇ ਬਾਅਦ ਚ ਮੈਂ ਕਰਵਾਉਣਾ। ਤੁਹਾਨੂੰ ਤੇ ਨਹੀਂ ਲੱਗਾ ਜੇ?
ਨਹੀਂ ਨਹੀਂ, ਪਤਾ ਕੀ ਆ,
ਤੁਹਾਨੂੰ ਲੱਗਾ ਨਹੀਂ ਅਜੇ? ਉਹ ਵੀਡੀਓ ਦਿਖਾਈ ਰਾ ਲਾ ਇਹ ਚ ਪਹਿਲਾਂ, ਸਭ ਤੋਂ ਪਹਿਲਾਂ ਉਹ ਵੀਡੀਓ ਦਿਖਾਈ ਉਦਣ ਵਾਲੀ।
ਇਹਦੀ ਪਰਿਵਾਰ ਨਾਲ ਜਿਹੜੀ ਹੈਗੀ ਉਹ ਦਿਖਾਓ।
ਮੈਂ ਕਿਹਾ ਉਹ ਪਹਿਲਾਂ ਤੁਹਾਡੀ ਤੁਹਾਡੀ ਤੇ ਦਿਖਾ ਦਈਏ ਨਾ ਕਿ ਸਾਡੇ ਭਰਾਵਾਂ ਨੇ ਕਿੱਦਾਂ ਉਹਦੇ ਹੱਥਾਂ ਨੇ ਮਹਿੰਦੀ ਲਾਈ ਤੁਸੀਂ ਹਰੇ ਰੰਗ ਦੀ, ਉਹ ਵੀ ਤੇ ਦਿਖਾ ਦਈਏ।
ਹਾਂਜੀ ਹਾਂਜੀ, ਸਾਨੂੰ ਯਾਰ ਆਪ, ਸਾਨੂੰ ਆਪ ਕੋਈ ਗੱਲ ਨਹੀਂ, ਕੋਈ
ਹਾਂ, ਪਹਿਲਾਂ ਉਹ ਤੇ ਦਿਖਾ ਦਈਏ। ਬਾਕੀ ਨਹੀਂ ਤੁਹਾਨੂੰ ਤੁਹਾਨੂੰ ਤੇ ਵੀਰ ਜੀ ਵੀਰ ਜੀ ਕਰਨੇ, ਵੀਰ ਜੀ ਹੁਣ ਜ਼ਿਆਦਾ ਕਰਨ ਤਾਂ
ਵੀਰ ਜੀ ਨਹੀਂ, ਵੀਰ ਜੀ ਨੇ ਕੀ ਪੁੱਛ
ਗੱਲ ਕਰਾਓ
ਕਰਾ ਦੇ ਕਰਾ।
ਲਿਆ ਤੁਹਾਡੇ ਕੋਲ? ਬਸ ਇਹੋ ਪੁੱਛ ਲਿਆ ਨਾ ਵੀ ਉਹਦਾ ਪਰਿਵਾਰ ਨਾਲ ਵਾਕਈ ਤੁਸੀਂ ਗੱਲ ਕੀਤੀ, ਸਾਨੂੰ ਵੀ ਹੋਏ ਬੰਦੇ ਦਾ ਵਾਕਈ ਭਲਾ ਹੋਇਆ।
ਮੈਂ ਕਿਹਾ ਮੈਂ ਕਿਹਾ ਕਰ ਦੇ। ਹਾਂ ਹਾਂ, ਕਰਾ ਕਰਾ।
ਸਪੀਕਰ ਦੇ ਇਧਰ।
ਹਾਂ ਹਾਂ,
आ, नमस्ते, आप इधर आ मनोज, इधर। ये आपका मनोज है, ये आपका क्या लगता है? ये आ, चाचा लगता है ना।
चाचा लगता है।
इसकी शादी हुई है?
शादी नहीं।
शादी नहीं ना हुई इसकी।
अच्छा, कित बाकी बातें करवा। हाँ, अच्छा, इसकी इसकी माँ है?
एक मम्मी है, शेरनी।
और इसका, मेरी बात सुनिए पहले, इसका आधार कार्ड है? इसका आधार कार्ड है आपके पास?
हाँ, आधार कार्ड है।
ओके, कितना टाइम हो गया इसे गुम हुए?
पाँच साल।
महीना खान सब।
पाँच साल हो गए। पाँच साल से ये आ, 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 गुम था। अब पाँच साल बाद आपको पता चला है कि ये यहाँ है?
आपकी मैंने वीडियो देखी तो उस पर उससे पता चला है।
वीडियो से पता चला है कि आपको ये ये हमारे पास है। हाँ, तो आप कब आएंगे यहाँ यहाँ पे इसको लेने के लिए?
देखो, एक या दो दिन लगेंगे।
एक एक या दो दिन में।
हाँ।
ठीक है, तो आप और कोई ਗੱਲ ਕਰਨੀ ਦੱਸੋ ਜੀ।
ਭਾਈ ਗੱਲ
ਇੱਕ ਮਿੰਟ ਭਾਈ।
ਮਿਲਿਓ ਸਾਨੂੰ।
ਹਾਂ, ਦੱਸੋ ਦੱਸੋ।
एक मोबाइल ले दीजिए।
हाँ, आप वीडियो कॉल कर लो।
मोबाइल ले दियो इतना।
एक वीडियो कॉल करो, आप अभी करो।
वीडियो कराए करत है भाई साहब, भाई साहब कहते फिर बोल भैया।
अभी वीडियो।
डोकर गुजर गए शेरे सम शेरे, बताओ तो एकदम मैंने कमाल है, बताओ तो एकदम शेरे सम शेरे गुजर गए मतलब, ठीक है, शेरनी बची है मतलब बाप को लोग का है राम किशन, ठीक है, राम किशन मतलब राम किशन पिताजी मेरे।
ਵੀਡੀਓ ਕਾਲ ਕਰਨੀ।
तो बैगी है मोटी मोटी मतलब कोई जैसे कसूला करे।
ਇਹਨਾਂ ਦੀ ਵੀ, ਭਾਈ ਸਾਹਿਬ ਦੀ ਵੀ ਕਰਾ ਦਿਓ।
तो वह कराओ ना भाड़ो मतलब बाने सोची को मतलब वो गाँव बेच जितना का मजले वाले बाने गाँव बेच।
ये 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 देखो, ये ये इधर इधर।
हेलो भाई, अब ऐसा देखो बेकायदे खूब नजर सामने।
हाँ, बोलो, हेलो करो।
अच्छा भाई देखो कैसे भाई को बुलाइयो मेरे।
है ना।
ਖੰਨੇ, ਇਹ ਕੌਣ ਆ? ਇਹ ਕੌਣ ਆ ਖੰਨੇ, ਪਛਾਣਦਾ ਇਹਨੂੰ?
बोलो। बोलो पुत्र, कौन है ये?
चलता कौन है?
हाँ?
कौन है ये?
अब प्रमोद को।
प्रमोद कौन है?
मेरा भाई।
प्रमोद आपका भाई है?
ये आपकी भाभी
खूब बड़ा भाई है।
नहीं।
अच्छा और प्लस ये और एंटी फ्रेम लगा रहा।
ये ये प्रमोद है? ये एंटी फ्रेम है, कोई और है?
ये ऐसा भाई मेरा है, खूब लंबे लंबे भाई है।
बिल्कुल ऐसा ही है।
पूनम।
हेलो।
भाभी से बात करा दिए।
लगा लो। आप एक बार फिर से लगा लगा
ਹੁਣ ਦੱਸੋ ਭਾਈ।
ਨਹੀਂ ਨਹੀਂ, ਕਰਾਓ ਗੱਲ, ਅਸੀਂ ਵੀਰ ਜੀ ਨਾਲ ਆ ਤੁਹਾਡੇ।
लो।
ਨਹੀਂ, ਗੱਲ ਤਾਂ ਜਦੋਂ ਹੁਣ
ਅਸੀਂ
अच्छा अच्छा
ਹੁਣ ਜਦੋਂ ਆਧਾਰ ਕਾਰਡ ਆਜੂ, ਫਿਰ ਅੰਗੂਠਾ ਵੀ ਟੱਚ ਕਰਵਾਉਣਾ ਹਾਂ,
ਦੱਸੋ ਦੱਸੋ ਵੀਰ ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਵੀਰ ਜੀ,
अंगूठा दस
ਫਿਰ ਫਿਰ ਕੀ ਕਰਾਂਗੇ ਆਪਾਂ?
ਜਿੰਨਾ ਚਿਰ ਅਸੀਂ ਘੁਰ ਰਿਹਾ ਨਾ, ਮੈਂ ਤੁਹਾਨੂੰ ਕਹਿਣ ਡਿਆ ਵੀ ਉਨੇ ਚਿਰ ਦੀ ਇਹਦੀ ਇਹ ਸੇਵਾ ਸੰਭਾਲ ਜੋ ਕੁਝ ਹੈਗਾ ਨਾ, ਇਹਨੂੰ ਦਵਾਂਗੇ, ਇਹ ਚ ਕਿਹੜੀ ਗੱਲ ਆ?
करियो कागज कलम दबा रखो।
ਹੂੰ, ਤੇ ਹੁਣ ਤੇ ਜੇ ਹੈ ਉਹ ਗੱਲ ਆਪਾਂ ਪਹਿਲਾਂ ਕਰਦੇ ਤੇ ਹੋ ਸਕਦਾ ਨੌਬਤ ਆਉਂਦੀ ਨਾ।
ਭੱਜੇ ਅਸੀਂ ਕੀ ਗੱਲੋਂ? ਪਿਆਰ ਨਾਲ ਤੇ ਵੀਰ ਜੀ ਫਿਰ ਤੇ ਆਹ ਗੱਲ ਹੀ ਗਲਤ ਆ ਤੁਹਾਡੀ।
ਆ ਮੈਂ ਤੂੰ ਮੇਰੀ ਗੱਲ ਸੁਣ, ਓਏ ਆ ਫੋਨ ਕਿਹਦਾ ਵਾ?
ਪਿਆਰ ਨਾਲ ਇਹ ਚ ਕੀ ਕਰਨੀ? ਤੁਸੀਂ ਦਰਵਾਜ਼ੇ ਬੰਦ ਕਰਦੇ ਯਾਰ।
ਤੇ ਦਰਵਾਜ਼ੇ ਬੰਦ ਕਰਦੇ, ਅਸੀਂ ਆਪਣੇ ਘਰ ਦੇ ਕੀਤੇ।
ਜੇ ਤੇ ਤੁਸੀਂ ਉਸੇ ਵੇਲੇ ਲਾਈਵ ਕਰ ਦੋ
ਜਿਹਦੇ ਨਾਲ
ਹਾਂ,
ਪਿਆਰ ਨਾਲ, ਇਹ ਚ ਗੱਲ ਆ ਮੈਂ ਹੁਣ ਨਹੀਂ
ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ।
ਅੰਕਲ ਕੀ ਕਿਹਾ ਹੈ?
ਕਹਿਣ ਡਿਆ, ਪਹਿਲਾਂ ਵੀ ਇਹ ਗੱਲ ਕਹੀ।
ਅੰਕਲ ਨੇ ਕਹਿੰਦੇ, ਅੰਕਲ ਨੇ ਕਿਹਾ ਦੱਸਿਓ ਜਰਾ। ਦੁਬਾਰਾ ਹੋਰ ਰਿਪੀਟ ਕਰਿਓ, ਅੰਕਲ ਕੀ ਕਿਹਾ ਇਹਨੇ?
ਨਹੀਂ, ਮੈਂ ਮੇਰੀ ਗੱਲ ਸੁਣ ਪੁੱਤ, ਜਿਹਨੇ
ਜਿਹੜੀ ਕਿਸੇ ਬੰਦੇ ਨੇ ਪਿੰਡੋਂ ਸਾਨੂੰ ਕਿਹਾ ਵਾ ਵੀ ਇਹਨੂੰ ਅਸੀਂ ਘਰ ਹੈ ਨਹੀਂ, ਤੁਹਾਨੂੰ ਇਹ ਗੱਲ ਦਾ ਪਤਾ ਨਾ, ਇਹਦੇ ਵਿੱਚ ਬੋਲੋ।
ਹਾਂ
ਹਾਂਜੀ, ਪਤਾ ਨਾ।
ਅਸੀਂ ਆਏ ਸਾਢੇ ਪੰਜ, ਪੰਜ ਬਾਈ, ਪੰਜ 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 ਬਾਈ ਤੇ ਅਸੀਂ ਘਰ ਆਏ, ਬਾਈ ਪੰਜ ਬਾਈ ਤੇ
ਬਿਲਕੁਲ, ਇਹ ਭਾਜੀ ਹੋਣੀ ਕਰਨੀ ਸੀ ਤੇ ਉਹ ਮੇਰੀ ਭੈਣ ਜਿਹੜੀ ਆ ਉਹ ਘਰ ਹੀ। ਮੇਰੀ ਭੈਣ ਨੂੰ ਇਹ ਗੱਲ ਪੁੱਛ ਲਿਓ ਕਿ ਅਸੀਂ ਕਿਸੇ ਪਰਿਵਾਰ ਦੇ ਮੈਂਬਰ ਦਾ ਜ਼ਿਕਰ ਕੀਤਾ ਜਾਂ ਕਿਸੇ ਪਰਿਵਾਰ ਦੀ ਸ਼ਾਨ ਦੇ ਖਿਲਾਫ ਬੋਲਿਆ ਜਾਂ ਵੀਡੀਓ ਦੇ ਵਿੱਚ ਇਹ ਕਿਹਾ ਕਿ ਇਹਨੂੰ ਬੜਾ ਧੱਕਾ ਇਹਦੇ ਨਾਲ ਆਹ ਬੰਦੇ ਫਲਾਣਾ ਸਿੰਘ ਨੇ ਨਾ ਕੀਤਾ, ਕਿਸੇ ਜ਼ਿਕਰ ਹੈਗਾ? ਤੁਸੀਂ ਤੇ ਆਪੇ ਹੀ ਕਹਿੰਦੇ, ਆਪੇ ਆਇਓ ਸਾਡੇ ਕੋਲ ਕਿ ਹਨਾ।
ਆਪੇ ਆਏ ਮਿਲਣ
ਹਾਂ, ਆਪੇ ਆਏ ਹੋ, ਆਪਾਂ ਨਹੀਂ ਤੁਹਾਨੂੰ ਬੁਲਾਇਆ ਹਨਾ?
ਹਾਂਜੀ, ਆਪੇ ਆਏ, ਅਸੀਂ ਆਪੇ ਆਏ ਬੰਦੇ ਨੂੰ ਮਿਲਣ, ਪਿਆਰ ਆ ਸਾਡਾ। ਹਾਂਜੀ, ਕੋਈ ਦਿੱਕਤ ਨਹੀਂ।
ਹਾਂ, ਆਪਾਂ ਨਹੀਂ ਤੁਹਾਨੂੰ ਆਖਿਆ।
ਹਾਂਜੀ, ਨਾ ਹੀ ਤੁਸੀਂ ਸਾਨੂੰ ਕਿਹਾ ਵੀ ਨਾ ਆਓ, ਮੈਨੂੰ ਤੁਸੀਂ ਸਾਨੂੰ ਕਿਹਾ, ਤੁਸੀਂ ਸਾਨੂੰ ਕਿਹਾ ਵੀ ਆਓ ਜੀ ਸਦਕੇ ਆਓ।
ਹਾਂ, ਨਹੀਂ, ਅਸੀਂ ਬਿਲਕੁਲ ਨਹੀਂ ਕਿਹਾ, ਅਸੀਂ ਨਹੀਂ ਕਿਹਾ, ਅਸੀਂ ਹਾਂ ਅਸੀਂ ਕਿਹਾ
ਆਹ ਸਭ ਦੁਪਹਿਰੇ ਜਿਹਨੂੰ ਮੈਂ ਫੋਨ ਕੀਤਾ, ਉਹ ਆਂਦਾ ਆ ਜਾਓ, ਕੋਈ ਗੱਲ ਨਹੀਂ, ਤੁਸੀਂ ਮਿਲ ਲਓ।
ਭਾਜੀ, ਅਸੀਂ ਕਦੀ ਵੀ ਨਹੀਂ ਮਨਾ ਕਰਦੇ, ਪਰ ਘੱਟੋ ਘੱਟ ਤੁਸੀਂ ਇਹ ਤਾਂ ਨਾ ਨਾ ਆਖੋ ਵੀ ਸਾਡੇ ਬੰਦੇ ਦੇ ਚਪੇੜਾਂ ਮਾਰ ਮਾਰ ਤੁਸੀਂ ਗੱਡੀ 'ਚ ਬਹਾਇਆ।
ਆਹ ਨਹੀਂ ਨਹੀਂ ਠੀਕ ਹੈ।
ਇਹ ਵੀਰ ਜੀ, ਜਿਹਨੇ ਤੁਹਾਨੂੰ ਕਿਹਾ ਨਾ ਚਾਰ ਵਜੇ ਗੋਹਾ ਸੁੱਟਦਾ ਵਾ, ਇਹ ਉਹ ਬੰਦੇ ਨੇ ਤੁਹਾਨੂੰ ਵੀ ਕਿਹਾ ਵਾ
ਉਹਨੇ ਉਹਨੇ ਭੈਣ
ਮੈਂ ਕਿਹਾ ਮੈਂ ਕਿਹਾ ਸਾਨੂੰ ਇੱਕ ਮੈਂ ਕਿਹਾ ਭਾਜੀ ਮੇਰੀ ਮੇਰੀ ਸ਼ਕਲ
ਤੇ ਸਾਨੂੰ ਵੀ ਕਿਹਾ ਜੇ ਵੀ ਤੁਹਾਡੇ ਬੰਦੇ ਨੂੰ ਚਪੇੜਾਂ ਮਾਰ ਕੇ ਖੜਿਆ ਉਹਨਾਂ। ਹਾਂਜੀ
कोटी तेरी देखो,
ਦੇਖ ਕੇ ਤੁਸੀਂ ਇਹ ਗੱਲ
ਹਾਂ
चैन वाली कोटी
ਕਹੋ ਕਿ ਮੈਂ ਤੁਹਾਨੂੰ ਕਿਹਾ,
ਚੈਨ ਵਾਲੀ ਕੋਟੀ ਮਿਲ ਗਈ ਨਾ ਹੁਣ,
ਹਾਂਜੀ ਹਾਂਜੀ,
ਮੈਂ ਕਿਸੇ ਨੂੰ ਕਿਹਾ ਕਿ ਚਾਰ ਵਜੇ ਗੋਹਾ ਸਟਾਇਆ?
ਚੈਨ ਵਾਲੀ ਕੋਟੀ ਮਿਲ ਗਈ।
तो
ਉਹ ਤਾਂ
ਹਾਂ
बापू वो बापू कैसे करा हम बताएं,
ਉਹਨੇ ਮੁੰਡੇ ਨੇ ਵੀਡੀਓ 'ਚ ਤਾਂ ਹੀ ਤੁਹਾਨੂੰ ਵਿਖਾਇਆ ਨਾ।
ਹਾਂ,
जो बापू ऐसा पट्टा करता
ਹਾਂ,
ਐਸੇ ਪੱਠਾ ਕੱਢ ਆਪਨੇ ਦੱਸੋ।
हाँ क्या खाए बापू ऐसा करो, बापू लड़का कहते है तो ऐसा तो
ਉਹ ਬਾਪੂ ਭਰਾ ਸਾਡਾ, ਭਰਾ ਸਾਡਾ ਉਹ ਕਰਦਾ ਵਾ, ਤੁਸੀਂ ਭਰਾ ਸਾਡੇ ਨੂੰ ਮਿਲ ਲੈਂਦੇ ਤੇ ਫਿਰ ਉੱਥੇ
ਪੂਰੀ ਤਰ੍ਹਾਂ ਪੂਰੀ ਤਰ੍ਹਾਂ ਉਹ ਬੰਦਾ ਵਿਚਾਰਾ ਮੰਦਬੁੱਧੀ, ਉਹਨੂੰ ਸਮਝ ਹੀ ਨਹੀਂ ਹੈਗੀ ਕਿ ਮੈਂ ਕੀ ਕਰਨਾ।
ऐसा तो वो बापू कहा तो पट्टा चुकाओ ना चुकाओ, मर्जी रखो चाहे ना मर्जी जाए चाहे ना जाए,
ਹਾਂ,
हाँ
तो हम मेरे घर छोड़ दिए।
ਉਹਨੂੰ ਪੱਠੇ ਨਹੀਂ ਚਕਾਉਂਦਾ ਰਹੇ
हाँ, हमें सिर्फ घर छोड़ना है, ਬਸ
तो हम मेरी बात सुन, मैं घर पहुंचा
ਉੱਥੇ ਲੋਕੀ
ਇੰਨੀ ਗੱਲ ਹੈ ਨਾ।
बात
ਵੀਰ ਜੀ ਇਹ
ਲੋਕੀ ਆਵਾਜ਼
ਕਰੀਏ ਨਾ ਬੰਦ।
मेरे भाभी कहते हैं
अरे
ਇੱਕ ਮਿੰਟ ਗੱਲ ਸੁਣੋ।
तुमने कही थी ना शकल गंदी ले जो ठीक है, तो वो
हेलो हेलो,
चलो
बोलो शकल गंदी
आप मेरी बात बात सुनिए पहले, कब आएंगे आप? हाँ ब्रदर, कब आएंगे आप?
ओए पकड़ ले।
ਸਿੱਧੀ ਗੱਲ ਨਹੀਂ, ਸਿੱਧੀ ਗੱਲ ਨਹੀਂ, ਉਹਨੂੰ ਪੁੱਛ ਕੇ ਦੱਸ ਜਿੱਦਣ ਆਉਣਗੇ, ਇਹਨਾਂ ਨੂੰ ਵੀ ਉਦੋਂ ਇਨਫੋਰਮੇਸ਼ਨ ਦਵਾਂਗੇ, ਠੀਕ ਹੈ? ਨਾਲ ਹੀ ਆਉਣਗੇ।
ਹਾਂਜੀ, ਆਧਾਰ ਕਾਰਡ ਲੈ ਕੇ ਆਇਓ, ਕੋਈ ਚੱਕਰ ਨਹੀਂ।
ਹਾਂ, ਆਧਾਰ ਕਾਰਡ ਬਿਲਕੁਲ ਲੈ ਕੇ ਆਉਣਗੇ।
ਹਾਂਜੀ ਹਾਂਜੀ
ਉਹਨਾਂ ਨੂੰ ਕਿਹਾ ਜੋ ਆਇਡੈਂਟੀ ਹੈ ਉਹ ਪੂਰਾ ਨਾਲ ਲੈ ਕੇ ਆਇਓ।
आधार कार्ड बढ़िया लेके आइयो, आधार सफारी सूट बढ़िया लेके और आइयो, मोजा लेके आइयो, दीनदयाल कल्लू लगे पता, कल्लू राम नरेश अटोल जिलेदार, ठीक है।
हेलो, अरे भैया आप आ, कब आओगे इसको लेने?
अब एक मोबाइल और ले दियो, देखा है कि मतलब हमारी भाभी की मतलब
ए ए
वीडियो कॉल पे आपका ये रिकनेक्ट क्या आ रहा है?
वीडियो चल रहा
हाँ हाँ, नहीं वो कनेक्ट नेटवर्क प्रॉब्लम हो,
आ, थोड़ा है कोई कनेक्शन का प्रॉब्लम है थोड़ा, तो आ जाओ, कोई बात नहीं, आप एक दो दिन में आ जाओ।
राम दिमाग है मतलब दिमाग मतलब
हाँ ठीक।
आने से पहले फोन कर देना।
आने से पहले एक बार फोन कर देना।
मेरे भाभी बनवा के देखी
हाँ ठीक।
तो आधार कार्ड पक्का लेके आना इसका
आधार कार्ड इसका
कार्ड तो और
और अपना
और अपना जो भी
मिट्टी में
इसकी पुरानी फोटो
जितने जाने आए ना,
बरसात होता है तो ऐसा
भी।
इसकी कोई पुरानी फोटो या फैमिली फोटो हो,
कैम कैम हो
ठीक ठीक।
हाँ लेकर आना इसका पूरा आधार कार्ड और जो भी प्रूफ है इसका, हाँ सभी लेकर आना।
कैम गांव तो पूरी चैन और भर जाती है चैन। वो बाप इतना करा कि ऐसा चला और जब
ਬੱਚਿਆਂ ਨਾਲ ਬੜਾ ਪ੍ਰੇਮ ਆ, ਆਂਦੇ ਅਸੀਂ ਜਾਣਾ ਹੀ ਜਾਣਾ ਉਹਨੂੰ ਵੇਖਣ।
ਭਾਜੀ
जाना ही है, इस दिन
ਹਾਂ
ਗੱਲ ਤਾਂ ਇਹ ਆ, ਅਸੀਂ ਜਦੋਂ ਤੁਹਾਡੇ ਨਾਲ ਕੋਈ ਮਾੜੀ ਕੋਈ ਮਿਸਬਿਹੇਵ ਕੀਤਾ
जाना मर के वो गाना जानते हो
ਤੇ ਵੀਰ ਜੀ ਤੁਸੀਂ ਮੈਂ
ਹੋਵੇ, ਹਾਂ, ਤੁਸੀਂ ਤਾਂ ਆਉਂਦੇ ਜਦੋਂ ਇਹ ਗੱਲ,
ਉਹ ਉਹ ਮੇਰੀ ਗੱਲ ਸੁਣ, ਮੇਰੀ ਗੱਲ
ਇਹ
ਮੇਰੀ ਗੱਲ ਸੁਣੋ, ਜਦੋਂ ਤੁਸੀਂ ਜਦੋਂ ਤੁਸੀਂ ਇਹ ਗੱਲ ਕਹੋਗੇ ਨਾ ਕਿ ਸਾਡੇ ਬੰਦੇ ਦੇ ਚਪੇੜਾਂ ਮਾਰ ਮਾਰ, ਤੇ ਭਾਜੀ ਦੁੱਖ ਨਹੀਂ ਹੁੰਦਾ?
ਉਹ ਤੇ ਮੇਰੀ ਗੱਲ ਗਲਤ ਗੱਲ ਨਾ ਕਰ।
ਅਸੀਂ ਤਾਂ ਫੁੱਲਾਂ ਵਾਂਗੂ ਰੱਖਿਆ ਉਹਨੂੰ। ਮੇਰੇ ਆਪਣੇ ਹੱਥ ਖਰਾਬ ਹੋ ਗਏ ਉਹਦੇ ਹੱਥ ਸਾਫ਼ ਕਰਦਿਆਂ ਕਰਦਿਆਂ, ਮੇਰੇ ਆਪਣੇ ਹੱਥ ਪਾੜ ਗਿਆ ਵੇਖੋ।
ਮੈਂ ਮੈਂ ਇਹੋ ਗੱਲ ਵੀਰ ਜੀ ਕਹਿਣ ਡਿਆ ਵਾਂ, ਜਿੰਨੇ ਤੁਹਾਨੂੰ ਚਾਰ ਵਜੇ ਕਿਹਾ ਨਾ, ਉਹ ਸਾਨੂੰ ਅਸੀਂ ਜਦੋਂ ਆਏ ਸਾਨੂੰ ਆਂਦੇ ਵੀ ਬੰਦਾ ਨਹੀਂ ਤੁਹਾਡਾ
ਸਾਨੂੰ ਨਹੀਂ ਇਹਨੇ ਕਿਹਾ, ਮੈਂ ਕਿਹਾ ਮੈਂ ਕਿਹਾ ਹੀ ਨਹੀਂ ਵੀਡੀਓ 'ਚ।
ਮੈਂ ਬਹਿ ਕੇ ਮੇਰੀ ਗੱਲ ਸੁਣ ਭਰਾ ਤੂੰ।
ਜਾਂਦਾ, ਆਂਦੇ ਉਹ ਨਹੀਂ ਜਾਂਦਾ, ਕਿਸੇ ਨੇ ਖੜਿਆ ਇਹਨੂੰ,
लो बस।
ਕਹਿਣ ਨੂੰ ਯਾਰ ਜੋ ਮਰਜ਼ੀ ਲੋਕ ਕਹੀ ਯਾਰ ਕਰਦੇ।
ਉਹਨਾਂ ਚਪੇੜਾਂ ਮਾਰ ਕੇ ਖੜਿਆ।
ਸਤਿ ਸ਼੍ਰੀ ਅਕਾਲ ਦੋਸਤੋ, ਪੂਰੀ ਵੀਡੀਓ ਤੁਸੀਂ ਦੇਖ ਹੀ ਲਈ ਹੈ ਤੇ ਉਮੀਦ ਹੈ ਕਿ ਪੂਰਾ ਮਾਮਲਾ ਵੀ ਤੁਸੀਂ ਸਮਝ ਹੀ ਗਏ ਹੋਵੋਗੇ। ਤੇ ਤੁਹਾਨੂੰ ਕੀ ਲੱਗਦਾ ਅਜਿਹੇ ਲੋਕਾਂ ਤੇ ਕੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਤੁਸੀਂ ਉਹ ਵੀ ਜ਼ਰੂਰ ਦੱਸਣਾ, ਕਿਉਂਕਿ ਜਿੱਥੇ ਇਹ ਦੂਜੇ ਲੋਕਾਂ ਦੀ ਆਪਣੇ ਥੋੜ੍ਹੇ ਜਿਹੇ ਫਾਇਦੇ ਕਰਕੇ ਜ਼ਿੰਦਗੀ ਬਰਬਾਦ ਕਰਦੇ ਨੇ, ਉੱਥੇ ਜੋ ਲੋਕ ਇਹਨਾਂ ਬੇਸਹਾਰਿਆਂ ਦਾ ਸਹਾਰਾ ਬਣਦੇ ਨੇ, ਇਹਨਾਂ ਨੂੰ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਕੱਢ ਕੇ ਇੱਕ ਚੰਗੀ ਜ਼ਿੰਦਗੀ ਦਿੰਦੇ ਨੇ, ਜਾਣੀ ਕਿ ਤੇਰਾ ਆਸਰਾ ਸੇਵਾ ਸੁਸਾਇਟੀ ਖਾਬਾਂ ਦਾ ਸ਼ਹਿਰ ਦੇ ਵੀਰ ਬੱਲਾ ਤੋਂ ਜੋ ਨੇ, ਉਹਨਾਂ ਦੀ ਜੋ ਸੁਸਾਇਟੀ ਹੈ, ਜਿਨ੍ਹਾਂ ਵੱਲੋਂ ਇਸ ਪੀੜਤ ਨੂੰ ਛੁਡਵਾਇਆ ਗਿਆ, ਉਹਨਾਂ ਤੇ ਉਲਟਾ ਜਾ ਕੇ ਉਹਨਾਂ ਦੀ ਸੰਸਥਾ ਦੇ ਵਿੱਚ ਆਪਣਾ ਰੋਹਬ ਵੀ ਪਾਉਂਦੇ ਨੇ। ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਜ਼ਰੂਰ ਕਮੈਂਟ ਕਰਨਾ ਤੇ ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ ਜੀ।